ਹੈਲੋ ਫਰੈਂਡਸ, ਕੀ ਹਾਲ ਆ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਅਨੋਖਾ ਰਿਸ਼ਤਾ। ਆਓ ਸੁਣਦੇ ਹਾਂ ਕਹਾਣੀ ਅਨੋਖਾ ਰਿਸ਼ਤਾ। ਮੈਂ ਆਪਣੇ ਪਿਤਾ ਜੀ ਦੀ ਵਸੀਅਤ ਨੂੰ ਕਈ ਵਾਰ ਪੜ੍ਹਿਆ ਸੀ। ਦੋ ਦਿਨ ਪਹਿਲਾਂ ਮੈਨੂੰ ਅਚਾਨਕ ਹੀ ਕੈਨੇਡਾ ਤੋਂ ਇੰਡੀਆ ਆਉਣਾ ਪਿਆ ਸੀ, ਕਿਉਂਕਿ ਮੇਰੇ ਪਿਤਾ ਜੀ ਦੀ ਮੌਤ ਹੋ ਗਈ ਸੀ। ਜਦੋਂ ਉਹਨਾਂ ਦੇ ਵਕੀਲ ਨੇ ਮੈਨੂੰ ਉਹਨਾਂ ਦੀ ਵਸੀਅਤ ਕਾਪੀ ਦਿੱਤੀ ਤਾਂ ਉਸ ਨੂੰ ਦੇਖ ਕੇ ਮੈਂ ਗੁੱਸੇ ਨਾਲ ਲਾਲ ਹੋ ਗਿਆ। ਵਸੀਅਤ ਅਨੁਸਾਰ ਮੇਰੇ ਪਿਤਾ ਜੀ ਨੇ ਆਪਣੀ ਜਾਇਦਾਦ ਵਿੱਚੋਂ ਮੈਨੂੰ ਕੁਝ ਵੀ ਨਹੀਂ ਦਿੱਤਾ ਸੀ। ਕੈਨੇਡਾ ਵਿੱਚ ਮੈਨੂੰ ਜੋ ਤਨਖਾਹ ਮਿਲਦੀ ਸੀ, ਉਸ ਵਿੱਚੋਂ ਮੈਂ ਆਪਣੇ ਖਰਚੇ ਲਈ ਪੈਸੇ ਰੱਖ ਕੇ ਬਾਕੀ ਪੈਸੇ ਆਪਣੇ ਪਿਤਾ ਜੀ ਨੂੰ ਭੇਜ ਦਿੰਦਾ ਸੀ। ਮੇਰੇ ਪਿਤਾ ਨੇ ਕੁਝ ਪੈਸੇ ਉਧਾਰ ਫੜ ਕੇ ਅਤੇ ਪਿੰਡ ਵਾਲੀ ਕੁਝ ਜ਼ਮੀਨ ਵੇਚ ਕੇ ਦਿੱਲੀ ਸ਼ਹਿਰ ਵਿੱਚ ਇੱਕ ਘਰ ਅਤੇ ਇੱਕ ਦੁਕਾਨ ਖਰੀਦ ਲਈ ਸੀ। ਮੈਂ ਸਤਾਰਾਂ ਸਾਲ ਦੀ ਉਮਰ ਵਿੱਚ ਕੈਨੇਡਾ ਚਲਾ ਗਿਆ ਸੀ। ਹੁਣ ਮੈਂ ਸਤਾਈ ਸਾਲਾਂ ਦਾ ਹੋ ਗਿਆ ਸੀ। ਜਿੱਥੇ ਮੈਂ ਨੌਕਰੀ ਕਰਦਾ ਸੀ, ਉਹ ਮੈਨੂੰ ਇੰਡੀਆ ਜਾਣ ਲਈ ਛੁੱਟੀ ਦੇਣ ਲਈ ਤਿਆਰ ਨਹੀਂ ਸਨ। ਇਸ ਲਈ ਮੈਂ ਆਪਣੀ ਨੌਕਰੀ ਵੀ ਗਵਾ ਬੈਠਾ ਸੀ। ਪਰ ਮੈਨੂੰ ਇਹ ਸਹਾਰਾ ਸੀ ਕਿ ਜਿਵੇਂ ਹੀ ਮੈਂ ਦਿੱਲੀ ਜਾਵਾਂਗਾ, ਮੈਂ ਕੋਈ ਛੋਟਾ-ਮੋਟਾ ਕੰਮ ਸ਼ੁਰੂ ਕਰ ਲਵਾਂਗਾ। ਪਰ ਮੇਰੇ ਪਿਤਾ ਜੀ ਦੀ ਵਸੀਅਤ ਨੇ ਮੈਨੂੰ ਹੈਰਾਨ ਕਰ ਦਿੱਤਾ ਸੀ। ਵਸੀਅਤ ਵਿੱਚ ਲਿਖਿਆ ਸੀ ਕਿ ਤੈਨੂੰ ਕੈਨੇਡਾ ਭੇਜਣ ਲਈ ਮੈਂ ਆਪਣੀ ਜ਼ਮੀਨ ਦਾ ਕੁਝ ਹਿੱਸਾ ਵੇਚ ਕੇ ਪੈਸਿਆਂ ਦਾ ਇੰਤਜ਼ਾਮ ਕਰ ਦਿੱਤਾ ਸੀ। ਤੇਰਾ ਬਣਦਾ ਹਿੱਸਾ ਤੈਨੂੰ ਦਿੱਤਾ ਜਾ ਚੁੱਕਾ ਹੈ। ਇਸ ਲਈ ਬਾਕੀ ਜਾਇਦਾਦ ਤੇ ਅਤੇ ਘਰ ਤੇ ਮਹਿਕ ਦਾ ਹੱਕ ਹੈ। ਜਦੋਂ ਮੈਂ ਇਹ ਪੜ੍ਹਿਆ ਤਾਂ ਮੇਰਾ ਸਿਰ ਗੁੱਸੇ ਨਾਲ ਫਟਣ ਲੱਗਾ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੇਰੀ ਭੈਣ, ਜੋ ਕਿ ਮਾਨਸਿਕ ਰੋਗ ਦਾ ਇਲਾਜ ਕਰਵਾ ਰਹੀ ਹੈ, ਬਹੁਤ ਛੋਟੀ ਉਮਰ ਵਿੱਚ ਹੀ ਮੇਰੇ ਪਿਤਾ ਨੇ ਸਭ ਕੁਝ ਉਸ ਦੇ ਨਾਮ ਤੇ ਕਿਵੇਂ ਕਰਵਾ ਦਿੱਤਾ ਸੀ। ਮੇਰੇ ਪਿਤਾ ਮੈਨੂੰ ਮੂਰਖ ਲੱਗ ਰਹੇ ਸਨ। ਵਸੀਅਤ ਵਿੱਚ ਇਸ ਦੇ ਨਾਲ ਇਹ ਵੀ ਲਿਖਿਆ ਗਿਆ ਸੀ ਕਿ ਜੋ ਮਹਿਕ ਨਾਲ ਵਿਆਹ ਕਰੇਗਾ ਅਤੇ ਉਸ ਨੂੰ ਤਲਾਕ ਨਹੀਂ ਦੇਵੇਗਾ, ਉਹੀ ਮਹਿਕ ਦੀ ਜਾਇਦਾਦ ਸੰਭਾਲ ਸਕਦਾ ਹੈ। ਇਸ ਦਾ ਮਤਲਬ ਇਹ ਸੀ ਕਿ ਮੇਰੇ ਪਿਤਾ ਨੇ ਮੇਰੀ ਸਾਲਾਂ ਦੀ ਮਿਹਨਤ ਨੂੰ ਖੂਹ ਵਿੱਚ ਪਾ ਦਿੱਤਾ ਸੀ। ਪਿਤਾ ਜੀ ਦੀ ਜਾਇਦਾਦ ਹੁਣ ਕਰੋੜਾਂ 'ਚ ਪਹੁੰਚ ਚੁੱਕੀ ਸੀ, ਜੋ ਉਹਨਾਂ ਨੇ ਕਦੇ ਲੱਖਾਂ 'ਚ ਖਰੀਦੀ ਸੀ। ਪਿਤਾ ਦੀ ਵਸੀਅਤ ਪੜ੍ਹ ਕੇ ਗੁੱਸੇ ਕਾਰਨ ਮੇਰੀ ਹਾਲਤ ਵਿਗੜ ਗਈ ਸੀ। ਅਜਿਹੀ ਵਸੀਅਤ ਦਾ ਕੀ ਮਕਸਦ ਸੀ? ਜੇ ਕਿਸੇ ਨੇ ਮਹਿਕ ਨਾਲ ਵਿਆਹ ਕਰਵਾ ਲਿਆ ਤਾਂ ਮੈਨੂੰ ਕੁਝ ਨਹੀਂ ਮਿਲਣਾ। ਇੱਕ ਅਜੀਬ ਵਸੀਅਤ ਜੋ ਪਿਤਾ ਨੇ ਮੇਰੇ ਨਾਂ ਤੇ ਛੱਡ ਦਿੱਤੀ ਸੀ। ਮੈਨੂੰ ਆਪਣੇ ਪਿਤਾ ਤੇ ਬਹੁਤ ਗੁੱਸਾ ਆ ਰਿਹਾ ਸੀ। ਮੈਂ ਸਭ ਕੁਝ ਦਰਾਜ ਵਿੱਚ ਸੁੱਟ ਦਿੱਤਾ। ਇਸ ਵਸੀਅਤ ਦੇ ਨਾਲ ਪਿਤਾ ਜੀ ਵੱਲੋਂ ਲਿਖਿਆ ਇੱਕ ਪੱਤਰ ਵੀ ਸੀ, ਜਿਸ ਨੂੰ ਪੜ੍ਹਨ ਦੀ ਮੇਰੀ ਹਿੰਮਤ ਨਾ ਹੋਈ। ਮੈਂ ਸਮਝ ਗਿਆ ਸੀ ਕਿ ਇਸ ਪੱਤਰ ਵਿੱਚ ਇਹੀ ਲਿਖਿਆ ਹੋਵੇਗਾ ਕਿ ਮਹਿਕ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ, ਇਸ ਲਈ ਉਸ ਨੂੰ ਜਾਇਦਾਦ ਦੀ ਲੋੜ ਹੈ। ਜਾਇਦਾਦ ਕਾਰਨ ਹੀ ਕੋਈ ਉਸ ਨਾਲ ਵਿਆਹ ਕਰਵਾ ਲਵੇਗਾ। ਪਰ ਤੂੰ ਇੱਕ ਮਰਦ ਹੈ, ਇਸ ਲਈ ਤੂੰ ਆਪਣੀ ਰੋਜ਼ੀ ਰੋਟੀ ਦਾ ਪ੍ਰਬੰਧ ਆਪ ਕਰ ਸਕਦਾ ਹੈ।
ਜ਼ਰੂਰ ਪਿਤਾ ਜੀ ਨੇ ਇਸ ਪੱਤਰ ਵਿੱਚ ਇਹੋ ਜਿਹੀਆਂ ਬਕਵਾਸ ਗੱਲਾਂ ਲਿਖੀਆਂ ਹੋਣਗੀਆਂ ਅਤੇ ਮੈਨੂੰ ਪੱਤਰ ਪੜ੍ਹ ਕੇ ਬਿਲਕੁਲ ਵੀ ਚੰਗਾ ਨਹੀਂ ਲੱਗਣਾ ਸੀ। ਇਸ ਲਈ ਮੈਂ ਉਸ ਪੱਤਰ ਨੂੰ ਵੀ ਦਰਾਜ ਵਿੱਚ ਸੁੱਟ ਕੇ ਦਰਾਜ ਬੰਦ ਕਰ ਦਿੱਤਾ। ਅਗਲੇ ਦਿਨ ਵਕੀਲ ਮੇਰੇ ਕੋਲ ਆਇਆ ਅਤੇ ਉਸਨੇ ਕਿਹਾ ਕਿ ਤੁਹਾਨੂੰ ਇਹ ਘਰ ਖਾਲੀ ਕਰਨਾ ਪਏਗਾ। ਤੁਸੀਂ ਮਹਿਕ ਦੀ ਰਜ਼ਾਮੰਦੀ ਨਾਲ ਹੀ ਇਸ ਘਰ ਵਿੱਚ ਰਹਿ ਸਕਦੇ ਹੋ। ਮੈਂ ਵਕੀਲ ਨੂੰ ਕਿਹਾ ਕਿ ਉਹ ਇੰਨੀ ਸਿਆਣੀ ਨਹੀਂ ਹੈ ਕਿ ਆਪਣੀ ਰਜ਼ਾਮੰਦੀ ਦੱਸ ਸਕੇ। ਮੈਂ ਉਸ ਦਾ ਭਰਾ ਹਾਂ, ਮੈਂ ਇਸ ਘਰ ਵਿੱਚ ਹੀ ਰਹਾਂਗਾ। ਵਕੀਲ ਨੇ ਮੇਰੀ ਗੱਲ ਸੁਣ ਕੇ ਕਿਹਾ ਕਿ ਉਸ ਕੋਲ ਜੋ ਵਸੀਅਤ ਹੈ, ਉਸ ਅਨੁਸਾਰ ਜਾਂ ਤਾਂ ਮਹਿਕ ਨੂੰ ਇਸ ਘਰ ਵਿੱਚ ਵਾਪਸ ਲੈ ਆਓ ਜਾਂ ਸ਼ਾਮ ਤੱਕ ਘਰ ਵਿੱਚੋਂ ਨਿਕਲ ਜਾਓ। ਸ਼ਾਮ ਨੂੰ ਇਸ ਘਰ ਨੂੰ ਤਾਲਾ ਲਗਾ ਦਿੱਤਾ ਜਾਵੇਗਾ। ਇਹ ਕਹਿ ਕੇ ਵਕੀਲ ਉੱਥੋਂ ਚਲਾ ਗਿਆ। ਮਹਿਕ ਦੀ ਉਮਰ ਬਾਈ ਸਾਲ ਦੀ ਸੀ, ਪਰ ਉਸ ਨੂੰ ਦਸ ਬਾਰਾਂ ਸਾਲ ਦੇ ਬੱਚੇ ਜਿੰਨੀ ਸਮਝ ਸੀ। ਉਹ ਬੱਚਿਆਂ ਵਾਂਗ ਚੀਜ਼ਾਂ ਚੁੱਕ-ਚੁੱਕ ਕੇ ਸੁੱਟ ਦਿੰਦੀ ਸੀ। ਉਸਨੇ ਆਂਢ ਗੁਆਂਢ ਦੇ ਬੱਚਿਆਂ ਦਾ ਜਿਉਣਾ ਔਖਾ ਕਰ ਰੱਖਿਆ ਸੀ। ਪਰ ਮੇਰੇ ਪਿਤਾ ਨੇ ਮੇਰੇ ਲਈ ਕੋਈ ਹੋਰ ਰਾਹ ਨਹੀਂ ਛੱਡਿਆ ਸੀ। ਮੈਂ ਮਹਿਕ ਨੂੰ ਲੈਣ ਲਈ ਦੁਪਹਿਰ ਵੇਲੇ ਮੈਂਟਲ ਹਸਪਤਾਲ ਪਹੁੰਚਿਆ ਅਤੇ ਡਾਕਟਰ ਨੂੰ ਕਿਹਾ ਕਿ ਮੈਂ ਮਹਿਕ ਦਾ ਭਰਾ ਹਾਂ ਅਤੇ ਉਸ ਨੂੰ ਵਾਪਸ ਲੈਣ ਆਇਆ ਹਾਂ। ਅੱਗੋਂ ਡਾਕਟਰ ਨੇ ਕਿਹਾ ਕਿ ਮਹਿਕ ਦੇ ਪਿਤਾ ਨੇ ਮਹਿਕ ਨੂੰ ਇੱਥੇ ਦਾਖਲ ਕਰਵਾ ਦਿੱਤਾ ਹੈ। ਅਸੀਂ ਮਹਿਕ ਨੂੰ ਉਸਦੇ ਪਿਤਾ ਦੀ ਰਜ਼ਾਮੰਦੀ ਤੋਂ ਬਿਨਾਂ ਤੁਹਾਡੇ ਨਾਲ ਨਹੀਂ ਭੇਜ ਸਕਦੇ। ਮੈਂ ਡਾਕਟਰ ਨੂੰ ਕਿਹਾ ਕਿ ਮੈਂ ਮਹਿਕ ਦਾ ਭਰਾ ਹਾਂ ਅਤੇ ਮੇਰੇ ਪਿਤਾ ਦੀ ਮੌਤ ਹੋ ਗਈ ਹੈ, ਇਸ ਲਈ ਹੁਣ ਮਹਿਕ ਦੀ ਦੇਖਭਾਲ ਕਰਨਾ ਮੇਰੀ ਜ਼ਿੰਮੇਵਾਰੀ ਹੈ। ਪਰ ਫਿਰ ਵੀ ਡਾਕਟਰ ਮਹਿਕ ਨੂੰ ਮੇਰੇ ਨਾਲ ਭੇਜਣ ਲਈ ਬਿਲਕੁਲ ਵੀ ਸਹਿਮਤ ਨਹੀਂ ਹੋ ਰਿਹਾ ਸੀ। ਅਤੇ ਜਦੋਂ ਮੈਂ ਡਾਕਟਰ ਨੂੰ ਧਮਕੀ ਦਿੱਤੀ ਕਿ ਤੁਸੀਂ ਮੈਨੂੰ ਮੇਰੀ ਭੈਣ ਨੂੰ ਇੱਥੋਂ ਲਿਜਾਣ ਤੋਂ ਨਹੀਂ ਰੋਕ ਸਕਦੇ, ਮੈਂ ਤੁਹਾਡੀ ਸ਼ਿਕਾਇਤ ਕਰਾਂਗਾ, ਤਾਂ ਡਾਕਟਰ ਲਾਈਨ ਤੇ ਆਇਆ ਅਤੇ ਮਹਿਕ ਨੂੰ ਮੇਰੇ ਨਾਲ ਭੇਜਣ ਲਈ ਰਾਜ਼ੀ ਹੋ ਗਿਆ। ਡਾਕਟਰ ਨੇ ਕੁਝ ਕਾਗਜ਼ਾਂ ਤੇ ਮੇਰੇ ਦਸਤਖਤ ਕਰਵਾਏ ਅਤੇ ਨਰਸ ਨੂੰ ਮਹਿਕ ਨੂੰ ਲਿਆਉਣ ਲਈ ਕਿਹਾ। ਥੋੜ੍ਹੀ ਦੇਰ ਬਾਅਦ ਇੱਕ ਜਵਾਨ ਅਤੇ ਬਹੁਤ ਹੀ ਖੂਬਸੂਰਤ ਕੁੜੀ ਮੇਰੇ ਸਾਹਮਣੇ ਖੜ੍ਹੀ ਸੀ। ਮੈਂ ਉਸ ਨੂੰ ਦਸ ਸਾਲਾਂ ਬਾਅਦ ਦੇਖ ਰਿਹਾ ਸੀ। ਉਸ ਦੀ ਸੁੰਦਰਤਾ ਨੂੰ ਦੇਖ ਕੇ ਕੋਈ ਵੀ ਨਹੀਂ ਕਹਿ ਸਕਦਾ ਸੀ ਕਿ ਉਹ ਪਾਗਲ ਹੈ। ਦਸ ਸਾਲ ਪਹਿਲਾਂ ਵੀ ਉਹ ਸੋਹਣੀ ਸੀ, ਪਰ ਹੁਣ ਉਸ ਦਾ ਰੰਗ ਹੋਰ ਵੀ ਸਾਫ਼ ਹੋ ਗਿਆ ਸੀ ਅਤੇ ਜਵਾਨ ਹੋ ਗਈ ਸੀ। ਡਾਕਟਰ ਨੇ ਮਹਿਕ ਨੂੰ ਕਿਹਾ ਕਿ ਇਹ ਤੇਰਾ ਭਰਾ ਹੈ, ਇਹ ਤੈਨੂੰ ਲੈਣ ਆਇਆ ਹੈ, ਹੁਣ ਤੂੰ ਆਪਣੇ ਭਰਾ ਦੇ ਘਰ ਰਹੇਂਗੀ। ਇਹ ਸੁਣ ਕੇ ਉਸ ਦਾ ਰੰਗ ਫਿੱਕਾ ਪੈ ਗਿਆ ਸੀ। ਉਸਨੇ ਕਿਹਾ ਕਿ ਮੈਂ ਕਿਤੇ ਨਹੀਂ ਜਾਣਾ ਚਾਹੁੰਦੀ, ਮੈਂ ਸਿਰਫ ਆਪਣੇ ਪਿਤਾ ਕੋਲ ਜਾਵਾਂਗੀ। ਮੈਨੂੰ ਮੇਰੇ ਪਿਤਾ ਕੋਲ ਲੈ ਜਾਓ। ਮੈਂ ਪਿਤਾ ਤੋਂ ਇਲਾਵਾ ਕਿਸੇ ਕੋਲ ਨਹੀਂ ਜਾਵਾਂਗੀ। ਮੈਂ ਮਹਿਕ ਦੇ ਸਾਹਮਣੇ ਜਾ ਕੇ ਕਿਹਾ, ਮਹਿਕ, ਮੇਰੀ ਪਿਆਰੀ ਭੈਣ, ਧਿਆਨ ਨਾਲ ਦੇਖ ਤੇ ਮੈਨੂੰ ਪਛਾਣ। ਮੈਂ ਤੈਨੂੰ ਪਾਪਾ ਕੋਲ ਵੀ ਲੈ ਕੇ ਜਾਵਾਂਗਾ, ਪਰ ਫਿਲਹਾਲ ਤੈਨੂੰ ਮੇਰੇ ਘਰ ਮੇਰੇ ਕੋਲ ਰਹਿਣਾ ਪਵੇਗਾ। ਪਾਪਾ ਬਾਹਰ ਗਏ ਹਨ, ਜਦੋਂ ਵਾਪਸ ਆ ਜਾਣਗੇ ਮੈਂ ਤੈਨੂੰ ਉਹਨਾਂ ਕੋਲ ਲੈ ਜਾਵਾਂਗਾ।
ਉਹ ਮੇਰੇ ਵੱਲ ਧਿਆਨ ਨਾਲ ਦੇਖਣ ਲੱਗੀ ਤੇ ਸ਼ਾਇਦ ਮੈਨੂੰ ਪਹਿਚਾਣ ਗਈ ਸੀ। ਉਹ ਚੌਂਕੀ ਤੇ ਖੁਸ਼ ਹੋ ਗਈ। ਮੈਂ ਕਿਹਾ, ਮੈਂ ਤੇਰਾ ਮਨੋਜ ਭਰਾ। ਤੇ ਫੇਰ ਜਦੋਂ ਮੈਂ ਜੇਬ ਵਿੱਚੋਂ ਚਾਕਲੇਟ ਕੱਢੀ ਤਾਂ ਉਹਦੀਆਂ ਅੱਖਾਂ ਚਮਕ ਪਈਆਂ। ਮੈਂ ਕਿਹਾ, ਮਹਿਕ, ਮੇਰੇ ਨਾਲ ਆ, ਮੇਰੇ ਕੋਲ ਬਹੁਤ ਸਾਰੀਆਂ ਚਾਕਲੇਟਾਂ ਹਨ, ਮੈਂ ਤੈਨੂੰ ਸਭ ਦੇ ਦੇਵਾਂਗਾ। ਮੇਰੀ ਗੱਲ ਸੁਣ ਕੇ ਉਹ ਚਾਕਲੇਟ ਮੇਰੇ ਹੱਥੋਂ ਲੈ ਕੇ ਮੇਰੇ ਨਾਲ ਜਾਣ ਲਈ ਤਿਆਰ ਹੋ ਗਈ। ਮੈਂ ਉਸ ਨੂੰ ਪਹਿਲਾਂ ਬਾਜ਼ਾਰ ਲੈ ਗਿਆ। ਮੈਂ ਉਸ ਲਈ ਕੁਝ ਵਧੀਆ ਕੱਪੜੇ ਖਰੀਦੇ। ਫਿਰ ਮਹਿਕ ਦੀ ਨਜ਼ਰ ਖਿਡੌਣਿਆਂ ਦੀ ਦੁਕਾਨ ਤੇ ਪੈ ਗਈ। ਉਸਨੇ ਕਈ ਤਰ੍ਹਾਂ ਦੇ ਖਿਡੌਣੇ ਖਰੀਦਣੇ ਸ਼ੁਰੂ ਕਰ ਦਿੱਤੇ। ਮੇਰੀ ਜੇਬ ਵਿੱਚ ਇਸ ਸਮੇਂ ਇੰਨੇ ਪੈਸੇ ਨਹੀਂ ਸਨ। ਮੈਂ ਮਹਿਕ ਨੂੰ ਬਹੁਤ ਪਿਆਰ ਨਾਲ ਕਿਹਾ ਕਿ ਮੈਂ ਤੈਨੂੰ ਕੱਲ੍ਹ ਬਹੁਤ ਸਾਰੇ ਖਿਡੌਣੇ ਖਰੀਦ ਕੇ ਦੇਵਾਂਗਾ, ਪਰ ਉਹ ਜਿੱਦ ਕਰ ਰਹੀ ਸੀ। ਮੈਨੂੰ ਗੁੱਸਾ ਆਉਣ ਲੱਗਾ। ਮੈਂ ਉਸ ਤੋਂ ਸਾਰੇ ਖਿਡੌਣੇ ਖੋਹ ਕੇ ਵਾਪਸ ਦੁਕਾਨ ਤੇ ਰੱਖ ਦਿੱਤੇ ਅਤੇ ਉਸ ਨੂੰ ਜ਼ਬਰਦਸਤੀ ਕਾਰ ਵਿੱਚ ਬਿਠਾ ਲਿਆ। ਉਹ ਬੱਚੇ ਵਾਂਗ ਜ਼ੋਰ-ਜ਼ੋਰ ਨਾਲ ਰੋ ਰਹੀ ਸੀ। ਉਸ ਦੀਆਂ ਹਰਕਤਾਂ ਦੇਖ ਕੇ ਮੈਂ ਪਰੇਸ਼ਾਨ ਹੋ ਗਿਆ ਸੀ। ਮੈਨੂੰ ਆਪਣੇ ਮਰੇ ਹੋਏ ਪਿਓ ਤੇ ਵੀ ਗੁੱਸਾ ਆਉਣ ਲੱਗ ਪਿਆ ਸੀ। ਉਸਨੇ ਮੈਨੂੰ ਕਿਸ ਮੁਸੀਬਤ ਵਿੱਚ ਪਾ ਦਿੱਤਾ ਸੀ ਅਤੇ ਮੈਂ ਉਸ ਦੀ ਦੂਜੀ ਪਤਨੀ ਦੀ ਪਾਗਲ ਧੀ ਨੂੰ ਬਰਦਾਸ਼ਤ ਨਹੀਂ ਕਰ ਪਾ ਰਿਹਾ ਸੀ। ਮੇਰੀ ਮਾਂ ਦੀ ਮੌਤ ਤੋਂ ਬਾਅਦ ਮੇਰੇ ਪਿਤਾ ਨੇ ਕਿਸੇ ਹੋਰ ਔਰਤ ਨਾਲ ਵਿਆਹ ਕਰਵਾ ਲਿਆ ਸੀ। ਮੇਰੀ ਮਤਰੇਈ ਮਾਂ ਆਪਣੇ ਨਾਲ ਇੱਕ ਤਿੰਨ ਸਾਲ ਦੀ ਆਪਣੀ ਬੱਚੀ ਨੂੰ ਵੀ ਨਾਲ ਲੈ ਕੇ ਆਈ ਸੀ। ਮੇਰੇ ਪਿਤਾ ਨੇ ਮੈਨੂੰ ਕਿਹਾ ਸੀ ਕਿ ਅੱਜ ਤੋਂ ਮਹਿਕ ਤੇਰੀ ਭੈਣ ਹੈ, ਇਸ ਨੂੰ ਆਪਣੀ ਭੈਣ ਸਮਝਣਾ। ਪਰ ਮੈਂ ਗੁੱਸੇ ਵਿੱਚ ਕਿਹਾ ਕਿ ਇਹ ਕੁੜੀ ਮੇਰੀ ਭੈਣ ਨਹੀਂ ਹੈ। ਮੈਂ ਇਸ ਨੂੰ ਕਦੇ ਭੈਣ ਨਹੀਂ ਸਮਝ ਸਕਦਾ ਅਤੇ ਨਾ ਹੀ ਮੈਂ ਆਪਣੀ ਮਤਰੇਈ ਮਾਂ ਨੂੰ ਕਦੇ ਪਸੰਦ ਕੀਤਾ ਸੀ। ਮੈਂ ਉਹਨਾਂ ਦੋਨਾਂ ਮਾਵਾਂ ਧੀਆਂ ਨਾਲ ਬਿਲਕੁਲ ਵੀ ਗੱਲ ਨਹੀਂ ਕਰਦਾ ਸੀ। ਖਾਣਾ ਖਾਣ ਤੋਂ ਬਾਅਦ ਮੈਂ ਆਪਣੇ ਦੋਸਤਾਂ ਨਾਲ ਬਾਹਰ ਚਲਾ ਜਾਂਦਾ ਸੀ। ਮੈਂ ਹਮੇਸ਼ਾ ਆਪਣੀ ਮਤਰੇਈ ਮਾਂ ਅਤੇ ਧੀ ਨੂੰ ਨਜ਼ਰਅੰਦਾਜ਼ ਕਰਦਾ ਰਿਹਾ ਸੀ। ਮੇਰੇ ਪਿਤਾ ਮਹਿਕ ਨੂੰ ਬਹੁਤ ਪਿਆਰ ਕਰਦੇ ਸੀ। ਉਸ ਨੂੰ ਆਪਣੀ ਗੋਦ ਵਿੱਚ ਇਸ ਤਰ੍ਹਾਂ ਚੁੱਕਦੇ ਸੀ ਜਿਵੇਂ ਉਹ ਉਸ ਦੀ ਧੀ ਹੋਵੇ ਅਤੇ ਮੈਂ ਆਪਣੇ ਪਿਤਾ ਨੂੰ ਇੱਕ ਪਾਗਲ ਕੁੜੀ ਨਾਲ ਪਿਆਰ ਕਰਦੇ ਦੇਖਦਾ ਤਾਂ ਮੈਨੂੰ ਪਤਾ ਨਹੀਂ ਕਿਉਂ ਖਿਝ ਆਉਣ ਲੱਗ ਪੈਂਦੀ ਸੀ। ਇੱਕ ਵਾਰ ਛੋਟੇ ਹੁੰਦੇ ਮਹਿਕ ਨੇ ਮੇਰੇ ਖਿਡੌਣੇ ਲੈ ਲਏ। ਜਦੋਂ ਮੈਂ ਉਸ ਤੋਂ ਖਿਡੌਣੇ ਵਾਪਸ ਲੈਣ ਲੱਗਾ ਤਾਂ ਉਹ ਉੱਚੀ ਉੱਚੀ ਰੋਣ ਲੱਗ ਪਈ ਤੇ ਮੈਨੂੰ ਗੁੱਸਾ ਆ ਗਿਆ ਤੇ ਮੈਂ ਉਸ ਦੇ ਮੂੰਹ ਤੇ ਜ਼ੋਰਦਾਰ ਥੱਪੜ ਮਾਰ ਦਿੱਤਾ। ਮੇਰਾ ਥੱਪੜ ਇੰਨਾ ਜ਼ਬਰਦਸਤ ਸੀ ਕਿ ਉਹ ਦੂਰ ਜਾ ਕੇ ਡਿੱਗੀ। ਇਸ ਸਮੇਂ ਮੇਰੇ ਪਿਤਾ ਘਰ ਵਿੱਚ ਦਾਖਲ ਹੋਏ ਸਨ। ਇਹ ਦੇਖ ਕੇ ਮੇਰੇ ਪਿਤਾ ਨੇ ਮੈਨੂੰ ਬਹੁਤ ਜ਼ੋਰਦਾਰ ਥੱਪੜ ਮਾਰਿਆ ਤੇ ਕਿਹਾ ਕਿ ਤੇਰੀ ਹਿੰਮਤ ਕਿਵੇਂ ਹੋਈ ਇੱਕ ਮਾਸੂਮ ਬੱਚੀ ਤੇ ਹੱਥ ਚੁੱਕਣ ਦੀ। ਇਸ ਤੋਂ ਬਾਅਦ ਮੈਨੂੰ ਮਹਿਕ ਨਾਲ ਹੋਰ ਵੀ ਨਫ਼ਰਤ ਹੋਣ ਲੱਗੀ ਸੀ।
ਫਿਰ ਸਤਾਰਾਂ ਸਾਲ ਦੀ ਉਮਰ ਵਿੱਚ ਮੈਂ ਆਪਣੀ ਪੜ੍ਹਾਈ ਨੂੰ ਅਲਵਿਦਾ ਕਹਿ ਦਿੱਤਾ ਅਤੇ ਆਪਣੇ ਪਿਤਾ ਨੂੰ ਕਿਹਾ ਕਿ ਮੈਂ ਆਪਣੇ ਇੱਕ ਦੋਸਤ ਨਾਲ ਕੈਨੇਡਾ ਜਾਣਾ ਹੈ। ਮੇਰੇ ਪਿਤਾ ਨੇ ਆਪਣੀ ਕੁਝ ਜ਼ਮੀਨ ਵੇਚ ਕੇ ਮੇਰਾ ਕੈਨੇਡਾ ਜਾਣ ਦਾ ਇੰਤਜ਼ਾਮ ਕਰ ਦਿੱਤਾ ਸੀ। ਮੇਰੇ ਕੋਲ ਕੋਈ ਡਿਗਰੀ ਨਹੀਂ ਸੀ, ਇਸ ਲਈ ਕੈਨੇਡਾ ਵਿੱਚ ਮੈਨੂੰ ਪੈਟਰੋਲ ਪੰਪ 'ਤੇ ਨੌਕਰੀ ਕਰਨੀ ਪਈ। ਮੈਂ ਹਰ ਮਹੀਨੇ ਪੈਸੇ ਬਚਾ ਕੇ ਆਪਣੇ ਪਿਤਾ ਨੂੰ ਭੇਜਦਾ ਹੁੰਦਾ ਸੀ। ਹੁਣ ਮੇਰੇ ਪਿਤਾ ਨੇ ਆਪਣੇ ਪੁੱਤਰ ਦੀ ਬਜਾਏ ਆਪਣੀ ਮਤਰੇਈ ਧੀ ਨੂੰ ਸਭ ਕੁਝ ਦੇ ਦਿੱਤਾ ਸੀ। ਘਰ ਵਿੱਚ ਬੈਠੀ ਮਹਿਕ ਉੱਚੀ ਉੱਚੀ ਰੋ ਰਹੀ ਸੀ। ਇਹ ਦੇਖ ਕੇ ਮੈਨੂੰ ਉਸ 'ਤੇ ਗੁੱਸਾ ਆ ਗਿਆ ਸੀ ਅਤੇ ਮੈਂ ਉਸ ਦੇ ਮੂੰਹ 'ਤੇ ਥੱਪੜ ਮਾਰ ਦਿੱਤਾ। ਪਰ ਮੈਨੂੰ ਪਤਾ ਨਹੀਂ ਸੀ ਕਿ ਇਹ ਥੱਪੜ ਮੇਰੇ ਲਈ ਬਹੁਤ ਵੱਡੀ ਸਮੱਸਿਆ ਬਣ ਜਾਵੇਗੀ। ਉਹ ਘਰ ਆ ਕੇ ਵੀ ਰੋਂਦੀ ਰਹੀ। ਸ਼ਾਮ ਨੂੰ ਵਕੀਲ ਕਿਸੇ ਵੇਲੇ ਵੀ ਘਰ ਆ ਸਕਦਾ ਸੀ। ਮੈਂ ਸੋਚ ਰਿਹਾ ਸੀ ਕਿ ਮੈਂ ਇਹ ਮੁਸੀਬਤ ਕਿਉਂ ਮੁੱਲ ਲੈ ਲਈ ਹੈ। ਮੈਂ ਫਿਰ ਮਹਿਕ ਕੋਲ ਆਇਆ ਤੇ ਕਿਹਾ, ਮਹਿਕ, ਮੈਂ ਕੱਲ੍ਹ ਤੈਨੂੰ ਬਹੁਤ ਸਾਰੇ ਖਿਡੌਣੇ ਲੈ ਕੇ ਦੇਵਾਂਗਾ, ਹੁਣ ਚੁੱਪ ਕਰ ਜਾ। ਪਰ ਉਹ ਛੋਟੇ ਬੱਚੇ ਵਾਂਗ ਰੋ ਰਹੀ ਸੀ। ਉਹ ਕਹਿਣ ਲੱਗੀ, ਮੈਂ ਪਾਪਾ ਨੂੰ ਦੱਸਾਂਗੀ, ਉਹਨਾਂ ਨੂੰ ਘਰ ਆਉਣ ਦਿਓ। ਪਰ ਇਸ ਪਾਗਲ ਨੂੰ ਪਤਾ ਨਹੀਂ ਸੀ ਕਿ ਪਿਤਾ ਜੀ ਮਰ ਚੁੱਕੇ ਹਨ। ਬੜੀ ਮੁਸ਼ਕਿਲ ਨਾਲ ਮੈਂ ਉਸ ਨੂੰ ਚੁੱਪ ਕਰਵਾਇਆ। ਉਹ ਦੋ ਤਿੰਨ ਚਾਕਲੇਟ ਖਾ ਕੇ ਸ਼ਾਂਤ ਹੋ ਗਈ ਸੀ। ਫਿਰ ਮੇਰੇ ਕਹਿਣ ਤੇ ਉਸਨੇ ਹੱਥ ਧੋ ਕੇ ਕੱਪੜੇ ਬਦਲ ਲਏ। ਜਦੋਂ ਚੁੱਪ ਹੁੰਦੀ ਸੀ ਤਾਂ ਉਸ ਨੂੰ ਦੇਖ ਕੇ ਕੋਈ ਵੀ ਉਸ ਨੂੰ ਪਾਗਲ ਨਹੀਂ ਕਹਿ ਸਕਦਾ ਸੀ। ਜਦੋਂ ਵਕੀਲ ਘਰ ਪਹੁੰਚਿਆ ਤਾਂ ਉਸਨੇ ਮਹਿਕ ਨੂੰ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਮਨੋਜ ਦਾ ਤੇਰੇ ਪ੍ਰਤੀ ਰਵੱਈਆ ਕਿਵੇਂ ਹੈ? ਇਹ ਸੁਣ ਕੇ ਮਹਿਕ ਨੇ ਮੇਰੇ ਵੱਲ ਘੂਰ ਕੇ ਦੇਖਿਆ। ਮੈਂ ਡਰ ਗਿਆ ਕਿ ਕਿਤੇ ਉਹ ਇਹ ਨਾ ਕਹਿ ਦੇਵੇ ਕਿ ਮੈਂ ਉਸ ਨੂੰ ਥੱਪੜ ਮਾਰਿਆ ਹੈ। ਫਿਰ ਉਸਨੇ ਕਿਹਾ, ਮਨੋਜ ਮੈਨੂੰ ਖਿਡੌਣੇ ਨਹੀਂ ਖਰੀਦ ਕੇ ਦਿੰਦਾ। ਵਕੀਲ ਕਹਿਣ ਲੱਗਾ ਕਿ ਮੈਂ ਤੇਰੇ ਭਰਾ ਨੂੰ ਪੈਸੇ ਦੇ ਦੇਵਾਂਗਾ ਤਾਂ ਉਹ ਤੈਨੂੰ ਬਹੁਤ ਸਾਰੇ ਖਿਡੌਣੇ ਖਰੀਦ ਕੇ ਦੇਵੇਗਾ। ਵਕੀਲ ਨੇ ਦੱਸਿਆ ਕਿ ਮੇਰੇ ਪਿਤਾ ਨੇ ਜੋ ਦੁਕਾਨ ਖਰੀਦੀ ਸੀ, ਉਸ ਦਾ ਅੱਧਾ ਕਿਰਾਇਆ ਉਹ ਮਹਿਕ ਦੇ ਇਲਾਜ 'ਤੇ ਖਰਚ ਕਰਦਾ ਸੀ ਅਤੇ ਬਾਕੀ ਦਾ ਅੱਧਾ ਮਹਿਕ ਲਈ ਬੈਂਕ 'ਚ ਜਮ੍ਹਾਂ ਕਰਵਾ ਦਿੰਦਾ ਸੀ। ਵਕੀਲ ਨੇ ਮੈਨੂੰ ਖਰਚ ਕਰਨ ਲਈ ਪੰਜਾਹ ਹਜ਼ਾਰ ਰੁਪਏ ਦਾ ਚੈੱਕ ਦੇ ਦਿੱਤਾ। ਮੈਂ ਚੈੱਕ ਲੈ ਕੇ ਖੁਸ਼ ਹੋ ਗਿਆ ਸੀ। ਬਿਨਾਂ ਕਮਾਈ ਕੀਤੇ ਮਹੀਨਾ ਆਰਾਮ ਨਾਲ ਗੁਜ਼ਰ ਸਕਦਾ ਸੀ। ਅਗਲੇ ਦਿਨ ਮੈਂ ਮਹਿਕ ਲਈ ਬਹੁਤ ਸਾਰੇ ਖਿਡੌਣੇ ਲੈ ਕੇ ਆਇਆ ਅਤੇ ਉਹ ਬਹੁਤ ਖੁਸ਼ ਹੋ ਗਈ ਸੀ। ਦਿਨ ਲੰਘ ਰਹੇ ਸਨ ਅਤੇ ਮੈਂ ਸੋਚਦਾ ਰਹਿੰਦਾ ਸੀ ਕਿ ਮਹਿਕ ਨਾਂ ਦੀ ਮੁਸੀਬਤ ਤੋਂ ਕਿਵੇਂ ਛੁਟਕਾਰਾ ਪਾਵਾਂ ਤਾਂ ਜੋ ਸਾਰੀ ਜਾਇਦਾਦ ਮੇਰੀ ਹੋ ਜਾਵੇ। ਫਿਰ ਮੈਂ ਆਪਣੇ ਇੱਕ ਬਹੁਤ ਹੀ ਭਰੋਸੇਮੰਦ ਦੋਸਤ ਨਾਲ ਗੱਲ ਕੀਤੀ ਕਿ ਮੈਨੂੰ ਕੋਈ ਬੇਵਕੂਫ ਮੁੰਡਾ ਚਾਹੀਦਾ ਹੈ ਜਿਸ ਨਾਲ ਮੈਂ ਆਪਣੀ ਭੈਣ ਦਾ ਵਿਆਹ ਕਰਵਾ ਸਕਾਂ ਅਤੇ ਫਿਰ ਉਸ ਤੋਂ ਮੈਂ ਸਾਰੇ ਪੈਸੇ ਵਾਪਸ ਕਰਵਾ ਲਵਾਂ। ਮੇਰੀ ਗੱਲ ਸੁਣ ਕੇ ਮੇਰੇ ਦੋਸਤ ਨੇ ਕਿਹਾ ਕਿ ਇਹੋ ਜਿਹਾ ਮੁੰਡਾ ਲੱਭਣਾ ਬਹੁਤ ਔਖਾ ਹੈ।
ਜੇਕਰ ਤੂੰ ਕਿਸੇ ਗਰੀਬ ਮੁੰਡੇ ਨੂੰ ਵੀ ਲਾਲਚ ਦੇ ਕੇ ਉਸ ਦਾ ਵਿਆਹ ਮਹਿਕ ਨਾਲ ਕਰਵਾ ਦਿੱਤਾ, ਤਾਂ ਜਦੋਂ ਉਸ ਨੂੰ ਪਤਾ ਲੱਗੇਗਾ ਕਿ ਉਹ ਕਰੋੜਾਂ ਦਾ ਮਾਲਕ ਹੈ, ਤਾਂ ਉਹ ਪਲਟ ਜਾਵੇਗਾ। ਮੇਰੇ ਦੋਸਤ ਨੇ ਠੀਕ ਕਿਹਾ ਸੀ। ਫਿਰ ਮੇਰੇ ਦੋਸਤ ਨੇ ਕਿਹਾ, ਦੇਖ, ਮੇਰੀ ਇੱਕ ਸਲਾਹ ਹੈ, ਜੇਕਰ ਤੂੰ ਮੇਰੀ ਗੱਲ ਮੰਨ ਲਵੇਂ ਤਾਂ ਸਾਰੀ ਜਾਇਦਾਦ ਤੇਰੇ ਨਾਂ ਹੋ ਜਾਵੇਗੀ। ਮੈਂ ਆਪਣੇ ਦੋਸਤ ਨੂੰ ਹੈਰਾਨੀ ਨਾਲ ਪੁੱਛਿਆ, ਕੀ ਸਲਾਹ ਹੈ? ਅਤੇ ਫਿਰ ਜੋ ਕੁਝ ਮੇਰੇ ਦੋਸਤ ਨੇ ਮੈਨੂੰ ਕਿਹਾ, ਉਸ ਨਾਲ ਮੇਰਾ ਖੂਨ ਖੌਲਣ ਲੱਗ ਪਿਆ। ਉਸਨੇ ਮੈਨੂੰ ਕਿਹਾ ਕਿ ਮੈਂ ਮਹਿਕ ਨਾਲ ਵਿਆਹ ਕਰਵਾ ਲਵਾਂ। ਗੁੱਸੇ ਵਿੱਚ ਮੈਂ ਉਸ ਨੂੰ ਗਲਮੇ ਤੋਂ ਫੜ ਲਿਆ। ਮੈਂ ਕਿਹਾ ਕਿ ਤੂੰ ਇਹ ਸੋਚਿਆ ਵੀ ਕਿਵੇਂ ਮੈਂ ਆਪਣੀ ਭੈਣ ਨਾਲ ਵਿਆਹ ਕਰਵਾ ਲਵਾਂਗਾ? ਮਹਿਕ ਮੇਰੀ ਭੈਣ ਲੱਗਦੀ ਹੈ। ਫਿਰ ਉਸਨੇ ਕਿਹਾ ਕਿ ਠੰਡੇ ਦਿਮਾਗ ਨਾਲ ਸੋਚ, ਮਹਿਕ ਤੇਰੀ ਸਕੀ ਭੈਣ ਨਹੀਂ ਹੈ ਅਤੇ ਤੁਹਾਡੇ ਦੋਵਾਂ ਦੇ ਮਾਤਾ-ਪਿਤਾ ਵੀ ਵੱਖਰੇ ਸਨ। ਤੁਹਾਡੇ ਦੋਵਾਂ ਵਿੱਚ ਖੂਨ ਦਾ ਕੋਈ ਰਿਸ਼ਤਾ ਨਹੀਂ ਹੈ। ਤੂੰ ਉਸ ਨਾਲ ਵਿਆਹ ਕਰ ਸਕਦਾ ਹੈ। ਅਤੇ ਇਹ ਸਭ ਕੁਝ ਸੁਣ ਕੇ ਮੈਂ ਚੁੱਪ ਹੋ ਗਿਆ। ਪਰ ਜਦੋਂ ਵੀ ਮੈਂ ਮਹਿਕ ਨਾਲ ਵਿਆਹ ਕਰਨ ਬਾਰੇ ਸੋਚਿਆ ਤਾਂ ਮੇਰਾ ਦਿਲ ਕੰਬਣ ਲੱਗ ਪਿਆ ਸੀ। ਕੀ ਮੈਂ ਉਸ ਨਾਲ ਵਿਆਹ ਕਰ ਸਕਦਾ ਹਾਂ? ਇਹ ਸੰਭਵ ਨਹੀਂ ਸੀ। ਪਰ ਇਹ ਵੀ ਸੱਚ ਸੀ, ਜੇਕਰ ਮੈਂ ਮਹਿਕ ਦਾ ਵਿਆਹ ਕਿਸੇ ਹੋਰ ਨਾਲ ਕਰਵਾ ਦੇਵਾਂ ਤਾਂ ਉਹ ਮੈਨੂੰ ਆਪਣੇ ਹੀ ਘਰੋਂ ਕੱਢ ਦੇਵੇਗਾ ਅਤੇ ਮੇਰੀ ਕਰੋੜਾਂ ਦੀ ਜਾਇਦਾਦ ਹੜੱਪ ਲਵੇਗਾ। ਅਗਲੇ ਦਿਨ ਮੈਂ ਵਕੀਲ ਨਾਲ ਗੱਲ ਕੀਤੀ ਸੀ। ਉਸ ਨੂੰ ਮੇਰੇ ਅਤੇ ਮਹਿਕ ਦੇ ਰਿਸ਼ਤੇ ਬਾਰੇ ਪਤਾ ਸੀ। ਉਸਨੇ ਕਿਹਾ ਕਿ ਠੀਕ ਹੈ, ਪਰ ਤੂੰ ਯਾਦ ਰੱਖਣਾ ਕਿ ਤੂੰ ਮਹਿਕ ਨੂੰ ਤਲਾਕ ਨਹੀਂ ਦੇ ਸਕਦਾ ਅਤੇ ਨਾ ਹੀ ਦੂਜਾ ਵਿਆਹ ਕਰਵਾ ਸਕਦਾ ਹੈ। ਤੈਨੂੰ ਸਾਰੀ ਉਮਰ ਮਹਿਕ ਦੀ ਦੇਖਭਾਲ ਕਰਨੀ ਪਵੇਗੀ। ਇਸ ਤੋਂ ਬਾਅਦ ਮੈਂ ਮਹਿਕ ਨਾਲ ਵਿਆਹ ਕਰਵਾ ਲਿਆ। ਮੈਂ ਸੋਚਿਆ ਸੀ ਕਿ ਆਪਣੇ ਪਿਤਾ ਦੀ ਜਾਇਦਾਦ ਤੋਂ ਮਿਲਣ ਵਾਲੀ ਰਕਮ ਨਾਲ ਮੈਂ ਆਪਣਾ ਨਵਾਂ ਕਾਰੋਬਾਰ ਸ਼ੁਰੂ ਕਰ ਲਵਾਂਗਾ। ਜਦੋਂ ਮੇਰਾ ਕਾਰੋਬਾਰ ਚੱਲ ਪਵੇ ਤਾਂ ਕੋਈ ਸਮੱਸਿਆ ਨਹੀਂ ਹੋਵੇਗੀ। ਫਿਰ ਮੈਂ ਮਹਿਕ ਨੂੰ ਛੱਡ ਦੇਵਾਂਗਾ। ਮੈਂ ਮਹਿਕ ਨਾਲ ਵਿਆਹ ਤਾਂ ਕਰ ਲਿਆ ਸੀ। ਉਸ ਪਾਗਲ ਨੂੰ ਵਿਆਹ ਬਾਰੇ ਕੁਝ ਵੀ ਪਤਾ ਨਹੀਂ ਸੀ। ਉਹ ਆਪਣੇ ਖਿਡੌਣਿਆਂ ਵਿੱਚ ਹੀ ਮਸਤ ਰਹਿੰਦੀ ਸੀ। ਵਿਆਹ ਤੋਂ ਬਾਅਦ ਮੈਂ ਵਕੀਲ ਤੋਂ ਚੰਗੀ ਰਕਮ ਦੀ ਮੰਗ ਕੀਤੀ, ਜੋ ਮੈਨੂੰ ਮਿਲ ਗਈ ਅਤੇ ਫਿਰ ਉਸ ਪੈਸੇ ਨਾਲ ਮੈਂ ਆਪਣੀ ਇੱਕ ਛੋਟੀ ਜਿਹੀ ਕੱਪੜੇ ਦੀ ਫੈਕਟਰੀ ਲਗਾ ਦਿੱਤੀ ਅਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਰ ਅਸਲ ਸਮੱਸਿਆ ਇਹ ਸੀ ਕਿ ਮਹਿਕ ਲਈ ਕੋਈ ਵੀ ਨੌਕਰਾਣੀ ਮੇਰੇ ਘਰ ਵਿੱਚ ਰਹਿਣ ਲਈ ਤਿਆਰ ਨਹੀਂ ਸੀ। ਜਿੰਨੀਆਂ ਵੀ ਨੌਕਰਾਣੀਆਂ ਮਿਲੀਆਂ, ਉਹ ਕਹਿੰਦੀਆਂ ਸਨ ਕਿ ਮਹਿਕ ਇੱਕ ਪਾਗਲ ਕੁੜੀ ਹੈ ਅਤੇ ਜੋ ਕੁਝ ਉਸ ਦੇ ਹੱਥਾਂ ਵਿੱਚ ਹੁੰਦਾ ਹੈ, ਉਹ ਸੁੱਟਣਾ ਸ਼ੁਰੂ ਕਰ ਦਿੰਦੀ ਹੈ। ਮੈਂ ਘਰ ਦਾ ਕੰਮ ਨੌਕਰਾਣੀ ਤੋਂ ਕਰਵਾ ਲੈਂਦਾ ਸੀ ਅਤੇ ਉਸ ਦੇ ਜਾਣ ਤੋਂ ਬਾਅਦ ਮੈਂ ਘਰ ਨੂੰ ਬਾਹਰ ਤਾਲਾ ਲਗਾ ਕੇ ਚਲਾ ਜਾਂਦਾ ਸੀ।
ਮੈਨੂੰ ਇਸ ਗੱਲ ਦਾ ਕੋਈ ਫਿਕਰ ਨਹੀਂ ਪੈਂਦਾ ਸੀ ਕਿ ਮਹਿਕ ਅੰਦਰ ਕਿਵੇਂ ਰਹਿੰਦੀ ਹੋਵੇਗੀ। ਉਸ ਦਾ ਦਿਮਾਗ ਘੱਟ ਕੰਮ ਕਰਦਾ ਹੈ ਅਤੇ ਆਪਣੇ ਆਪ ਨੂੰ ਵੀ ਨੁਕਸਾਨ ਪਹੁੰਚਾ ਸਕਦੀ ਹੈ। ਜਦੋਂ ਮੈਂ ਘਰ ਵਾਪਸ ਆਉਂਦਾ ਤਾਂ ਮਹਿਕ ਕੁਝ ਖਾਣਾ ਖਾ ਕੇ ਬਾਕੀ ਫਰਸ਼ ਤੇ ਖਿਲਰਿਆ ਹੁੰਦਾ ਤੇ ਉਹ ਖਿਡੌਣਿਆਂ ਨਾਲ ਖੇਡ ਰਹੀ ਹੁੰਦੀ। ਘਰ ਦੀ ਹਾਲਤ ਦੇਖ ਕੇ ਮੈਨੂੰ ਲੱਗਦਾ ਜਿਵੇਂ ਮੈਨੂੰ ਮਹਿਕ ਦਾ ਗਲਾ ਘੁੱਟ ਦੇਣਾ ਚਾਹੀਦਾ ਹੈ। ਇੱਕ ਵਾਰ ਤਾਂ ਬਹੁਤ ਜ਼ਿਆਦਾ ਹੋ ਗਿਆ ਸੀ। ਜਦੋਂ ਮੈਂ ਘਰ ਵਿੱਚ ਵੜਿਆ ਤਾਂ ਗੈਸ ਦੀ ਬਦਬੂ ਮੇਰੇ ਨੱਕ ਵਿੱਚ ਆਈ ਅਤੇ ਮੈਨੂੰ ਸਮਝਣ ਵਿੱਚ ਦੇਰ ਨਹੀਂ ਲੱਗੀ, ਮਹਿਕ ਨੇ ਗੈਸ ਸਿਲੰਡਰ ਖੋਲ੍ਹ ਦਿੱਤਾ ਸੀ। ਮੈਂ ਜਲਦੀ ਨਾਲ ਸਾਰੇ ਘਰ ਦੀਆਂ ਖਿੜਕੀਆਂ ਤੇ ਦਰਵਾਜ਼ੇ ਖੋਲ੍ਹ ਕੇ ਮਹਿਕ ਨੂੰ ਖਿੱਚ ਕੇ ਬਾਹਰ ਲੈ ਗਿਆ। ਗੁੱਸੇ ਵਿੱਚ ਮੈਂ ਉਸ ਦੀ ਗੱਲ੍ਹ ਤੇ ਜ਼ੋਰਦਾਰ ਥੱਪੜ ਜੜ ਦਿੱਤਾ। ਮੇਰੀ ਉਂਗਲੀ ਤੇ ਪਾਈ ਹੋਈ ਅੰਗੂਠੀ ਉਸ ਦੇ ਗੱਲ੍ਹ ਤੇ ਲੱਗ ਗਈ ਸੀ ਅਤੇ ਫਿਰ ਉਹ ਰੋਣ ਲੱਗ ਪਈ। ਮੈਂ ਉਸ ਨੂੰ ਵਾਰ-ਵਾਰ ਇਹੀ ਸਵਾਲ ਕਰਦਾ ਰਿਹਾ ਕਿ ਉਸ ਨੇ ਗੈਸ ਸਿਲੰਡਰ ਕਿਉਂ ਖੋਲ੍ਹਿਆ ਹੈ ਅਤੇ ਉਸ ਨੇ ਮੈਨੂੰ ਦੱਸਿਆ ਕਿ ਉਸ ਨੂੰ ਭੁੱਖ ਲੱਗੀ ਸੀ ਤੇ ਉਹ ਰਸੋਈ ਵਿੱਚ ਕੁਝ ਬਣਾਉਣ ਗਈ ਸੀ, ਪਰ ਉਸ ਨੂੰ ਗੈਸ ਚੁੱਲ੍ਹਾ ਚਲਾਉਣਾ ਨਹੀਂ ਆ ਰਿਹਾ ਸੀ। ਉਸ ਦੀ ਗੱਲ ਸੁਣ ਕੇ ਮੈਨੂੰ ਸਮਝ ਆ ਗਈ ਸੀ ਕਿ ਮਹਿਕ ਨੂੰ ਘਰ ਵਿੱਚ ਇਕੱਲਾ ਛੱਡਣਾ ਕਿੰਨਾ ਖਤਰਨਾਕ ਹੋ ਸਕਦਾ ਹੈ। ਇਸ ਤੋਂ ਬਾਅਦ ਮੈਂ ਰੋਜ਼ਾਨਾ ਦੋ ਤਿੰਨ ਗੇੜੇ ਘਰ ਵਿੱਚ ਜ਼ਰੂਰ ਮਾਰਨ ਲੱਗ ਪਿਆ ਸੀ। ਮਹਿਕ ਨੂੰ ਘਰ ਵਿੱਚ ਤਾਲਾ ਲਗਾ ਕੇ ਜਾਣਾ ਮੇਰੀ ਮਜਬੂਰੀ ਸੀ। ਇੱਕ ਰਾਤ ਮੈਂ ਡੂੰਘੀ ਨੀਂਦ ਵਿੱਚ ਸੀ ਜਦੋਂ ਬੱਦਲਾਂ ਦੀ ਗੜਗੜਾਹਟ ਨੇ ਮੇਰੀ ਅੱਖ ਖੋਲ੍ਹ ਦਿੱਤੀ। ਬਾਹਰ ਬਹੁਤ ਤੇਜ਼ ਮੀਂਹ ਪੈ ਰਿਹਾ ਸੀ। ਮੈਂ ਆਪਣੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਮਹਿਕ ਬਾਹਰ ਖੜ੍ਹੀ ਡਰ ਨਾਲ ਕੰਬ ਰਹੀ ਸੀ। ਮੈਨੂੰ ਦੇਖ ਕੇ ਉਹ ਮੇਰੇ ਨਾਲ ਲਿਪਟ ਗਈ ਤੇ ਮੈਨੂੰ ਕਹਿਣ ਲੱਗੀ, ਮਨੋਜ ਵੀਰੇ, ਮੈਨੂੰ ਬਹੁਤ ਡਰ ਲੱਗ ਰਿਹਾ ਹੈ। ਮੈਂ ਉਸ ਨੂੰ ਝਟਕੇ ਨਾਲ ਆਪਣੇ ਤੋਂ ਵੱਖ ਕਰ ਦਿੱਤਾ ਤੇ ਕਿਹਾ ਕਿ ਮੈਨੂੰ ਵੀਰਾ ਨਾ ਕਿਹਾ ਕਰ। ਵਿਆਹ ਹੋਣ ਕਾਰਨ ਸਾਡਾ ਰਿਸ਼ਤਾ ਬਦਲ ਚੁੱਕਾ ਸੀ, ਪਰ ਉਸ ਨਾਸਮਝ ਨੂੰ ਇਹਨਾਂ ਗੱਲਾਂ ਬਾਰੇ ਸਮਝ ਨਹੀਂ ਸੀ। ਮੈਂ ਉਸ ਨੂੰ ਅੰਦਰ ਕਮਰੇ ਵਿੱਚ ਲੈ ਗਿਆ। ਉਸ ਨੂੰ ਆਪਣੇ ਬਿਸਤਰੇ ਤੇ ਲਿਟਾ ਦਿੱਤਾ। ਉਸਨੇ ਮੇਰਾ ਹੱਥ ਘੁੱਟ ਕੇ ਫੜਿਆ ਹੋਇਆ ਸੀ। ਕੁਝ ਸਮੇਂ ਬਾਅਦ ਉਹ ਸੌਂ ਗਈ। ਮੈਂ ਆਪਣਾ ਹੱਥ ਛੁਡਾਇਆ ਤੇ ਸੋਫੇ ਤੇ ਲੇਟ ਗਿਆ, ਪਰ ਮੈਨੂੰ ਨੀਂਦ ਨਹੀਂ ਆ ਰਹੀ ਸੀ। ਇਸ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਉਹ ਬਹੁਤ ਹੀ ਸੁੰਦਰ ਸੀ। ਮੈਂ ਜਿੰਨਾ ਚਾਹੁੰਦਾ ਕਿ ਉਸ ਵੱਲ ਨਾ ਦੇਖਾਂ, ਪਰ ਮੇਰੀਆਂ ਨਜ਼ਰਾਂ ਘੁੰਮ ਫਿਰ ਕੇ ਉਸ ਵੱਲ ਹੀ ਟਿਕ ਜਾਂਦੀਆਂ ਸਨ। ਮੈਂ ਬਹੁਤ ਦੇਰ ਤੱਕ ਸੌਣ ਦੀ ਕੋਸ਼ਿਸ਼ ਕਰਦਾ ਰਿਹਾ। ਫਿਰ ਬਾਹਰ ਆ ਕੇ ਸੋਫੇ ਤੇ ਲੇਟ ਗਿਆ ਤੇ ਉੱਥੇ ਹੀ ਸੌਂ ਗਿਆ। ਮੇਰੀ ਫੈਕਟਰੀ ਵਿੱਚ ਇੱਕ ਮੀਰਾ ਨਾਂ ਦੀ ਕੁੜੀ ਕੰਮ ਕਰਦੀ ਸੀ। ਅਸੀਂ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਪਏ ਸੀ। ਅਸੀਂ ਆਪਸ ਵਿੱਚ ਵਿਆਹ ਕਰਨਾ ਚਾਹੁੰਦੇ ਸੀ। ਇੱਕ ਵਾਰ ਮੈਂ ਉਸ ਨੂੰ ਆਪਣੇ ਘਰ ਲੈ ਆਇਆ। ਉਸ ਨੂੰ ਦੇਖ ਕੇ ਮਹਿਕ ਹੈਰਾਨ ਰਹਿ ਗਈ ਅਤੇ ਕਿਹਾ ਕਿ ਇਹ ਮੇਰੇ ਘਰ ਕਿਉਂ ਆਈ ਹੈ? ਇਹ ਸੁਣ ਕੇ ਮੀਰਾ ਮੇਰੇ ਵੱਲ ਦੇਖਣ ਲੱਗੀ ਅਤੇ ਮੈਨੂੰ ਕਹਿਣ ਲੱਗੀ ਕਿ ਤੂੰ ਇੱਕ ਪਾਗਲ ਕੁੜੀ ਨੂੰ ਘਰ ਵਿੱਚ ਕਿਉਂ ਰੱਖਿਆ ਹੋਇਆ ਹੈ? ਮੈਂ ਉਸ ਨੂੰ ਦੱਸਿਆ ਕਿ ਇਹ ਮੇਰੀ ਮਜਬੂਰੀ ਹੈ।
ਫਿਰ ਮੈਂ ਮੀਰਾ ਤੋਂ ਕੁਝ ਨਹੀਂ ਛੁਪਾਇਆ ਤੇ ਉਸ ਨੂੰ ਸਭ ਕੁਝ ਦੱਸ ਦਿੱਤਾ। ਮੀਰਾ ਨੇ ਕਿਹਾ, ਜਲਦੀ ਤੋਂ ਜਲਦੀ ਇਸ ਮੁਸੀਬਤ ਤੋਂ ਛੁਟਕਾਰਾ ਪਾਓ। ਮੈਂ ਵਿਆਹ ਤੋਂ ਬਾਅਦ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੀ ਇਹ ਪਾਗਲ ਕੁੜੀ ਇਸ ਘਰ ਵਿੱਚ ਰਹੇ। ਇਹ ਸੁਣ ਕੇ ਮੈਂ ਚੁੱਪ ਹੋ ਗਿਆ। ਮੈਂ ਮੀਰਾ ਨਾਲ ਜਲਦੀ ਹੀ ਵਿਆਹ ਕਰਵਾਉਣਾ ਚਾਹੁੰਦਾ ਸੀ ਅਤੇ ਮਹਿਕ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀ। ਫਿਰ ਮੀਰਾ ਨੇ ਮੈਨੂੰ ਸੁਝਾਅ ਦਿੱਤਾ ਕਿ ਮੈਂ ਮਹਿਕ ਨੂੰ ਰੋਜ਼ ਥੋੜ੍ਹਾ-ਥੋੜ੍ਹਾ ਜ਼ਹਿਰ ਦੇਣਾ ਸ਼ੁਰੂ ਕਰ ਦੇਵਾਂ। ਹੌਲੀ-ਹੌਲੀ ਇਹ ਪਾਗਲ ਕੁੜੀ ਆਪੇ ਮਰ ਜਾਵੇਗੀ। ਇਸ ਤਰ੍ਹਾਂ ਮੇਰੀ ਜ਼ਿੰਦਗੀ ਦੀਆਂ ਮੁਸ਼ਕਲਾਂ ਘਟ ਜਾਣਗੀਆਂ ਅਤੇ ਮੇਰੇ ਤੇ ਕੋਈ ਸ਼ੱਕ ਵੀ ਨਹੀਂ ਕਰੇਗਾ। ਇਸ ਤੋਂ ਬਾਅਦ ਮੈਂ ਮਹਿਕ ਦੇ ਖਾਣੇ ਵਿੱਚ ਥੋੜ੍ਹਾ-ਥੋੜ੍ਹਾ ਜ਼ਹਿਰ ਮਿਲਾ ਕੇ ਉਸ ਨੂੰ ਦੇਣਾ ਸ਼ੁਰੂ ਕਰ ਦਿੱਤਾ। ਕਦੇ ਜ਼ਹਿਰ ਦਾ ਪਾਊਡਰ ਉਸ ਦੀ ਆਈਸਕ੍ਰੀਮ ਵਿੱਚ ਪਾ ਕੇ ਦਿੰਦਾ ਸੀ ਤੇ ਕਦੇ ਖਾਣੇ ਵਿੱਚ ਮਿਲਾ ਕੇ ਦੇ ਦਿੰਦਾ ਸੀ। ਮੈਂ ਵੀ ਚਾਹੁੰਦਾ ਸੀ ਕਿ ਉਹ ਜਲਦੀ ਮਰ ਜਾਵੇ। ਸਮਾਂ ਇਸੇ ਤਰ੍ਹਾਂ ਲੰਘਦਾ ਰਿਹਾ। ਇੱਕ ਵਾਰ ਜਦੋਂ ਮੈਂ ਘਰ ਵਿੱਚ ਦਾਖਲ ਹੋਇਆ ਤਾਂ ਮੈਨੂੰ ਮਹਿਕ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ, ਪਰ ਮੈਨੂੰ ਉਹ ਕਿਤੇ ਵੀ ਦਿਖਾਈ ਨਾ ਦਿੱਤੀ। ਉਸ ਦੇ ਰੋਣ ਦੀ ਆਵਾਜ਼ ਮੇਰੇ ਕਮਰੇ ਵਿੱਚੋਂ ਆ ਰਹੀ ਸੀ। ਜਦੋਂ ਮੈਂ ਕਮਰੇ ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਵੜਿਆ ਤਾਂ ਮੇਰੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਹ ਕਮਰੇ ਦੇ ਇੱਕ ਕੋਨੇ ਵਿੱਚ ਬੈਠੀ ਸੀ। ਉਸ ਨੂੰ ਦੇਖ ਕੇ ਮੈਨੂੰ ਬਹੁਤ ਸ਼ਰਮ ਆਈ। ਉਸ ਦੇ ਕੱਪੜੇ ਬੁਰੀ ਤਰ੍ਹਾਂ ਫਟੇ ਹੋਏ ਸਨ ਤੇ ਕਮਰੇ ਦੀਆਂ ਚੀਜ਼ਾਂ ਖਿਲਰੀਆਂ ਪਈਆਂ ਸਨ। ਉਸ ਦੀ ਸ਼ਕਲ ਅਤੇ ਹਾਲਤ ਦੇਖ ਕੇ ਮੈਨੂੰ ਇਹ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਕਿਸੇ ਨੇ ਉਸ ਦੀ ਇੱਜ਼ਤ ਲੁੱਟ ਲਈ ਹੈ। ਮੈਨੂੰ ਦੇਖ ਕੇ ਉਹ ਡਰ ਗਈ ਅਤੇ ਬੋਲੀ, ਮੈਨੂੰ ਨਾ ਮਾਰੋ, ਮੈਂ ਪਾਪਾ ਨੂੰ ਦੱਸਾਂਗੀ ਕਿ ਤੁਸੀਂ ਮੈਨੂੰ ਬਹੁਤ ਮਾਰਿਆ ਹੈ। ਇਹ ਕਹਿ ਕੇ ਉਹ ਰੋਣ ਲੱਗ ਪਈ। ਪਹਿਲੀ ਵਾਰ ਉਸ ਨੂੰ ਇਸ ਹਾਲਤ 'ਚ ਦੇਖ ਕੇ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਇੰਜ ਲੱਗਾ ਜਿਵੇਂ ਕਿਸੇ ਨੇ ਮੇਰੇ ਦਿਲ ਨੂੰ ਮੁੱਠੀ ਵਿੱਚ ਫੜ ਲਿਆ ਹੋਵੇ। ਮੈਂ ਉਸ ਦੀ ਹਾਲਤ ਲਈ ਆਪਣੇ ਆਪ ਨੂੰ ਦੋਸ਼ੀ ਠਹਿਰਾ ਰਿਹਾ ਸੀ। ਮੈਂ ਚਾਦਰ ਨਾਲ ਉਸ ਦਾ ਜਿਸਮ ਢੱਕ ਦਿੱਤਾ ਤੇ ਉਸ ਦੇ ਕੋਲ ਆ ਕੇ ਬੈਠ ਗਿਆ। ਮੈਂ ਉਸ ਨੂੰ ਪੁੱਛਿਆ ਕਿ ਮੇਰੇ ਪਿੱਛੋਂ ਘਰ ਵਿੱਚ ਕੌਣ ਆਇਆ ਸੀ? ਮਹਿਕ, ਮੈਨੂੰ ਦੱਸ ਉਹ ਆਦਮੀ ਕੌਣ ਹੈ? ਮੈਂ ਉਸ ਨੂੰ ਮਾਰ ਦੇਵਾਂਗਾ। ਪਰ ਉਹ ਮਾਸੂਮ ਸਿਰਫ ਇਹ ਹੀ ਕਹਿ ਰਹੀ ਸੀ, ਮੇਰੇ ਪਿਤਾ ਜੀ ਨੂੰ ਬੁਲਾਓ, ਮੈਂ ਇੱਥੋਂ ਜਾਣਾ ਹੈ। ਮੈਂ ਉਸ ਨੂੰ ਦਿਲਾਸਾ ਦਿੱਤਾ ਕਿ ਮੈਂ ਪਿਤਾ ਜੀ ਨੂੰ ਲੈ ਕੇ ਆਉਂਦਾ ਹਾਂ, ਪਰ ਤੂੰ ਮੈਨੂੰ ਦੱਸ ਆਪਣੇ ਘਰ ਕੌਣ ਆਇਆ ਸੀ? ਸਾਰੇ ਆਂਢ ਗੁਆਂਢ ਦੇ ਲੋਕਾਂ ਨੂੰ ਪਤਾ ਸੀ ਕਿ ਮਹਿਕ ਘਰ ਵਿੱਚ ਇਕੱਲੀ ਹੁੰਦੀ ਹੈ। ਮਹਿਕ ਕਹਿਣ ਲੱਗੀ ਕਿ ਸਵੇਰੇ ਦੁੱਧ ਲਿਆਉਣ ਵਾਲਾ ਭਾਈ ਘਰ ਆਇਆ ਸੀ। ਉਸਨੇ ਮੈਨੂੰ ਬਹੁਤ ਕੁੱਟਿਆ ਸੀ, ਮੇਰੇ ਕੱਪੜੇ ਵੀ ਪਾੜ ਦਿੱਤੇ। ਇਹ ਕਹਿ ਕੇ ਉਹ ਆਪਣੀਆਂ ਫਟੀਆਂ ਹੋਈਆਂ ਬਾਹਾਂ ਵੱਲ ਦੇਖਣ ਲੱਗ ਪਈ। ਉਸ ਦੀਆਂ ਸਾਰੀਆਂ ਬਾਹਾਂ ਜ਼ਖਮੀ ਹੋ ਗਈਆਂ ਸਨ। ਪਹਿਲੀ ਵਾਰ ਮੈਨੂੰ ਉਸ ਤੇ ਤਰਸ ਆਇਆ। ਮੈਂ ਉਸ ਦੇ ਵਾਲਾਂ ਨੂੰ ਸੰਭਾਲਿਆ ਅਤੇ ਉਸ ਦੇ ਜ਼ਖਮਾਂ ਤੇ ਦਵਾਈ ਲਗਾਈ। ਫਿਰ ਮਹਿਕ ਨੂੰ ਪਿਆਰ ਨਾਲ ਜੱਫੀ ਪਾ ਲਈ ਤਾਂ ਜੋ ਉਸ ਨੂੰ ਆਪਣੇਪਨ ਦਾ ਅਹਿਸਾਸ ਹੋਵੇ ਤੇ ਇਸ ਪੀੜ ਵਿੱਚੋਂ ਨਿਕਲ ਸਕੇ।
ਉਹ ਵਿਚਾਰੀ ਸਿਸਕੀਆਂ ਲੈਂਦੀ ਰਹੀ। ਫਿਰ ਉਹ ਕਹਿਣ ਲੱਗੀ ਕਿ ਜਦੋਂ ਪਾਪਾ ਇੱਥੇ ਸਨ ਤਾਂ ਮੈਨੂੰ ਬਹੁਤ ਪਿਆਰ ਕਰਦੇ ਸਨ। ਮਾਂ ਦੇ ਮਰਨ ਤੋਂ ਬਾਅਦ ਵੀ ਪਾਪਾ ਮੇਰੇ ਨਾਲ ਹੀ ਰਹਿੰਦੇ ਸਨ। ਫਿਰ ਪਾਪਾ ਬਿਮਾਰ ਹੋ ਗਏ ਤਾਂ ਮੈਨੂੰ ਡਾਕਟਰ ਕੋਲ ਛੱਡ ਆਏ। ਡਾਕਟਰ ਵੀ ਠੀਕ ਨਹੀਂ ਸਨ। ਡਾਕਟਰ ਵੀ ਮੈਨੂੰ ਕਈ ਵਾਰ ਇਸ ਤਰ੍ਹਾਂ ਹੀ ਕੁੱਟਦਾ ਹੁੰਦਾ ਸੀ ਜਿਵੇਂ ਦੁੱਧ ਵਾਲੇ ਨੇ ਕੁੱਟਿਆ ਹੈ। ਡਾਕਟਰ ਮੇਰੇ ਦੋਵੇਂ ਹੱਥਾਂ ਨੂੰ ਮੇਰੀ ਪਿੱਠ ਪਿੱਛੇ ਬੰਨ੍ਹ ਦਿੰਦਾ ਸੀ ਅਤੇ ਮੇਰੇ ਮੂੰਹ ਵਿੱਚ ਕੱਪੜਾ ਤੁੰਨ ਦਿੰਦਾ ਸੀ ਤਾਂ ਜੋ ਮੈਂ ਬੋਲ ਨਾ ਸਕਾਂ। ਉਸ ਦੀਆਂ ਗੱਲਾਂ ਸੁਣ ਕੇ ਮੇਰਾ ਰੋਣ ਨਿਕਲ ਗਿਆ ਸੀ। ਮੈਨੂੰ ਮਹਿਸੂਸ ਹੋਇਆ ਕਿ ਜਿਵੇਂ ਮੇਰਾ ਦਿਲ ਧੜਕਣਾ ਭੁੱਲ ਗਿਆ ਹੋਵੇ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਪਿਤਾ ਜੀ ਦੀ ਬਿਮਾਰੀ ਦੌਰਾਨ ਮਹਿਕ ਦੀ ਦੇਖਭਾਲ ਕੌਣ ਕਰੇਗਾ, ਕਿਉਂਕਿ ਮੇਰੇ ਕੈਨੇਡਾ ਜਾਣ ਤੋਂ ਬਾਅਦ ਮਹਿਕ ਦੀ ਮਾਂ ਦੀ ਟੀਬੀ ਦੀ ਬਿਮਾਰੀ ਕਾਰਨ ਮੌਤ ਹੋ ਗਈ ਸੀ। ਫਿਰ ਪਿਤਾ ਜੀ ਹੀ ਮਹਿਕ ਦੀ ਦੇਖਭਾਲ ਕਰਦੇ ਸਨ ਅਤੇ ਜਦੋਂ ਪਿਤਾ ਦੀ ਤਬੀਅਤ ਵਿਗੜ ਗਈ ਤਾਂ ਉਹਨਾਂ ਨੇ ਮਹਿਕ ਨੂੰ ਮਾਨਸਿਕ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ। ਮੈਨੂੰ ਯਾਦ ਆਉਣ ਲੱਗਾ ਕਿ ਉੱਥੋਂ ਦਾ ਡਾਕਟਰ ਮਹਿਕ ਨੂੰ ਮੇਰੇ ਨਾਲ ਭੇਜਣ ਨੂੰ ਤਿਆਰ ਨਹੀਂ ਸੀ। ਉਹ ਮਹਿਕ ਤੇ ਤਸ਼ੱਦਦ ਕਰਦਾ ਸੀ। ਇਸ ਤੋਂ ਬਾਅਦ ਉਹ ਵਿਚਾਰੀ ਸਾਰੀ ਰਾਤ ਸੌਂਦਿਆਂ ਵੀ ਡਰਦੀ ਰਹੀ ਤੇ ਸੁੱਤੀ ਹੋਈ ਵੀ ਕਈ ਵਾਰ ਰੋਂਦੀ ਰਹੀ। ਉਹ ਸੁੱਤੀ ਹੋਈ ਹੀ ਬੁੜਬੁੜਾਉਂਦੀ ਰਹੀ ਕਿ ਮੇਰੇ ਨੇੜੇ ਨਾ ਆਓ, ਮੈਂ ਪਾਪਾ ਨੂੰ ਦੱਸਾਂਗੀ। ਮੈਨੂੰ ਆਪਣੇ ਆਪ ਤੇ ਬਹੁਤ ਗੁੱਸਾ ਆ ਰਿਹਾ ਸੀ ਕਿ ਮੈਂ ਆਪਣੇ ਸਵਾਰਥ ਕਾਰਨ ਇਸ ਮਾਸੂਮ ਨੂੰ ਮਾਰਨਾ ਚਾਹੁੰਦਾ ਸੀ। ਹੁਣ ਮੈਨੂੰ ਸਮਝ ਆ ਰਹੀ ਸੀ ਕਿ ਮੇਰੇ ਪਿਤਾ ਨੇ ਮੈਨੂੰ ਮਹਿਕ ਦੀ ਦੇਖਭਾਲ ਕਰਨ ਲਈ ਇੰਨਾ ਪਾਬੰਦ ਕਿਉਂ ਕੀਤਾ ਸੀ, ਪਰ ਮੈਂ ਉਹਨਾਂ ਦੀ ਗੱਲ ਨੂੰ ਸੀਰੀਅਸ ਨਹੀਂ ਲਿਆ ਸੀ। ਅਚਾਨਕ ਮੈਨੂੰ ਪਿਤਾ ਜੀ ਦਾ ਲਿਖਿਆ ਹੋਇਆ ਪੱਤਰ ਯਾਦ ਆਇਆ, ਜੋ ਮੈਂ ਪੜ੍ਹਿਆ ਨਹੀਂ ਸੀ ਤੇ ਦਰਾਜ ਵਿੱਚ ਸੁੱਟ ਦਿੱਤਾ ਸੀ। ਮੈਂ ਉੱਠ ਕੇ ਅਲਮਾਰੀ ਦਾ ਦਰਾਜ ਖੋਲ੍ਹਿਆ ਅਤੇ ਉਸ ਵਿੱਚ ਵਸੀਅਤ ਦੇ ਨਾਲ ਪਿਆ ਪੱਤਰ ਪੜ੍ਹਨਾ ਸ਼ੁਰੂ ਕਰ ਦਿੱਤਾ। ਪੱਤਰ ਵਿੱਚ ਮੇਰੇ ਪਿਤਾ ਜੀ ਨੇ ਲਿਖਿਆ ਸੀ, ਮੇਰੇ ਪੁੱਤ, ਮੈਨੂੰ ਤੇਰੇ ਤੋਂ ਵੱਧ ਕਿਸੇ ਹੋਰ ਤੇ ਭਰੋਸਾ ਨਹੀਂ ਹੈ। ਮਹਿਕ ਦੀ ਜਾਇਦਾਦ ਦੇ ਲਾਲਚ ਵਿੱਚ ਕੋਈ ਵੀ ਉਸ ਨਾਲ ਵਿਆਹ ਕਰਨ ਲਈ ਤਿਆਰ ਹੋ ਜਾਵੇਗਾ, ਪਰ ਉਸ ਨੂੰ ਪਿਆਰ ਨਹੀਂ ਕਰੇਗਾ ਤੇ ਦੇਖਭਾਲ ਵੀ ਨਹੀਂ ਕਰੇਗਾ। ਮੈਂ ਮਹਿਕ ਨੂੰ ਆਪਣੀ ਸਕੀ ਧੀ ਵਾਂਗ ਪਾਲਿਆ ਹੈ। ਮੈਂ ਜਿਉਂਦੇ ਹੋਏ ਵਾਅਦਾ ਕੀਤਾ ਸੀ ਕਿ ਮੈਂ ਮਹਿਕ ਨੂੰ ਕਦੇ ਵੀ ਇਕੱਲਾ ਨਹੀਂ ਛੱਡਾਂਗਾ। ਫਿਰ ਜਦੋਂ ਮੈਂ ਬਿਮਾਰ ਹੋ ਗਿਆ ਤਾਂ ਮਹਿਕ ਦੀ ਦੇਖਭਾਲ ਕਰਨ ਵਿੱਚ ਪਰੇਸ਼ਾਨੀ ਆਉਣ ਲੱਗੀ ਸੀ। ਫਿਰ ਮੈਂ ਤੈਨੂੰ ਕਈ ਵਾਰ ਫੋਨ ਕੀਤਾ, ਤੈਨੂੰ ਵਾਪਸ ਆਉਣ ਲਈ ਕਿਹਾ, ਪਰ ਤੂੰ ਹਰ ਵਾਰ ਮੇਰੀ ਗੱਲ ਨੂੰ ਨਜ਼ਰਅੰਦਾਜ਼ ਕਰਦਾ ਰਿਹਾ ਸੀ। ਤੇਰੀ ਉਡੀਕ ਕਰਦੇ ਹੋਏ ਮੈਂ ਮੌਤ ਦੀ ਦਹਿਲੀਜ਼ ਤੇ ਖੜ੍ਹਾ ਹਾਂ। ਮਹਿਕ ਦਾ ਇਸ ਦੁਨੀਆ ਵਿੱਚ ਹੋਰ ਕੋਈ ਨਹੀਂ ਹੈ। ਤੇਰਾ ਤੇ ਮਹਿਕ ਦਾ ਰਿਸ਼ਤਾ ਖੂਨ ਦਾ ਰਿਸ਼ਤਾ ਨਹੀਂ ਹੈ। ਉਸਦੇ ਮਾਤਾ-ਪਿਤਾ ਤੇ ਤੇਰੇ ਮਾਤਾ-ਪਿਤਾ ਵੱਖਰੇ-ਵੱਖਰੇ ਹਨ। ਇਸ ਲਈ ਮੇਰੀ ਗੱਲ ਨੂੰ ਸਮਝਣਾ ਤੇ ਮਹਿਕ ਨਾਲ ਵਿਆਹ ਕਰਵਾ ਲੈਣਾ। ਤੂੰ ਹੀ ਮਹਿਕ ਦੀ ਸਹੀ ਢੰਗ ਨਾਲ ਦੇਖਭਾਲ ਤੇ ਰੱਖਿਆ ਕਰ ਸਕਦਾ ਹੈ। ਉਸਦਾ ਦਿਮਾਗ ਬੱਚਿਆਂ ਵਰਗਾ ਹੈ। ਮੇਰੀ ਜ਼ਿੰਦਗੀ ਨੇ ਮੈਨੂੰ ਉਸਦਾ ਇਲਾਜ ਕਰਵਾਉਣ ਦਾ ਸਮਾਂ ਨਹੀਂ ਦਿੱਤਾ।
ਪਰ ਜੇ ਤੂੰ ਚਾਹੇ ਤਾਂ ਬਾਹਰ ਜਾ ਕੇ ਕਿਸੇ ਚੰਗੇ ਡਾਕਟਰ ਤੋਂ ਇਲਾਜ ਕਰਵਾਏ ਤਾਂ ਉਹ ਠੀਕ ਹੋ ਸਕਦੀ ਹੈ। ਮੈਂ ਪੱਤਰ ਪੜ੍ਹ ਕੇ ਵਾਪਸ ਅਲਮਾਰੀ ਵਿੱਚ ਰੱਖ ਦਿੱਤਾ, ਪਰ ਮੇਰੀ ਨੀਂਦ ਉੱਡ ਚੁੱਕੀ ਸੀ। ਮੈਨੂੰ ਯਾਦ ਆਇਆ ਕਿ ਮੇਰੇ ਪਿਤਾ ਜੀ ਬਿਮਾਰ ਸਨ ਤਾਂ ਉਹ ਮੈਨੂੰ ਇੰਡੀਆ ਵਾਪਸ ਬੁਲਾਉਂਦੇ ਸਨ, ਪਰ ਮੈਂ ਛੁੱਟੀ ਨਾ ਮਿਲਣ ਕਾਰਨ ਉਹਨਾਂ ਦੀ ਗੱਲ ਨੂੰ ਨਜ਼ਰਅੰਦਾਜ਼ ਕਰਦਾ ਰਿਹਾ ਸੀ। ਮੈਨੂੰ ਪਤਾ ਸੀ ਕਿ ਪਿਤਾ ਜੀ ਨੇ ਮਹਿਕ ਨੂੰ ਮਜਬੂਰੀ ਕਾਰਨ ਮਾਨਸਿਕ ਹਸਪਤਾਲ ਵਿੱਚ ਦਾਖਲ ਕਰਵਾਇਆ ਸੀ ਅਤੇ ਉੱਥੇ ਉਸ ਨਾਲ ਬਹੁਤ ਬੁਰਾ ਸਲੂਕ ਕੀਤਾ ਗਿਆ ਸੀ। ਇਸ ਸਭ ਲਈ ਮੈਂ ਹੀ ਦੋਸ਼ੀ ਸੀ। ਜੇਕਰ ਮੈਂ ਸਮੇਂ ਸਿਰ ਘਰ ਪਹੁੰਚਿਆ ਹੁੰਦਾ ਤਾਂ ਮਹਿਕ ਨਾਲ ਇਹ ਸਭ ਕੁਝ ਨਾ ਵਾਪਰਦਾ। ਅਗਲੇ ਦਿਨ ਜਦੋਂ ਦੁੱਧ ਵਾਲਾ ਆਇਆ ਤਾਂ ਮੈਂ ਉਸ ਨੂੰ ਚੰਗੀ ਤਰ੍ਹਾਂ ਕੁੱਟਿਆ ਅਤੇ ਫਿਰ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਵਿਚਾਰੀ ਮਹਿਕ ਇਹ ਸਭ ਦੇਖ ਕੇ ਬਹੁਤ ਖੁਸ਼ ਹੋ ਰਹੀ ਸੀ। ਮੈਨੂੰ ਮਹਿਕ ਤੇ ਬਹੁਤ ਤਰਸ ਆ ਰਿਹਾ ਸੀ। ਮੈਂ ਦੁਪਹਿਰ ਨੂੰ ਜਦੋਂ ਮਹਿਕ ਨੂੰ ਖਾਣਾ ਖਵਾਉਣ ਬੈਠਾ ਤਾਂ ਉਸਨੇ ਮੈਨੂੰ ਪੁੱਛਿਆ ਕਿ ਅੱਜ ਖਾਣੇ ਵਿੱਚ ਪਾਊਡਰ ਕਿਉਂ ਨਹੀਂ ਪਾਇਆ। ਮੈਂ ਰੋਜ਼ ਮਹਿਕ ਦੇ ਖਾਣੇ ਵਿੱਚ ਜ਼ਹਿਰ ਦਾ ਪਾਊਡਰ ਉਸ ਦੇ ਸਾਹਮਣੇ ਹੀ ਪਾ ਦਿੰਦਾ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਉਹ ਪਾਗਲ ਹੈ, ਉਸ ਨੂੰ ਕੁਝ ਸਮਝ ਨਹੀਂ ਆਵੇਗਾ ਕਿ ਇਹ ਪਾਊਡਰ ਕੀ ਚੀਜ਼ ਹੈ। ਅੱਜ ਜਦੋਂ ਉਸਨੇ ਇਹ ਗੱਲ ਕਹੀ ਤਾਂ ਮੇਰੇ ਕੋਲ ਕੋਈ ਸ਼ਬਦ ਨਹੀਂ ਸਨ। ਮੈਂ ਉਸ ਨਾਲ ਅੱਖਾਂ ਨਾ ਮਿਲਾ ਸਕਿਆ। ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ। ਫਿਰ ਉਸਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੈਨੂੰ ਇਹ ਸਭ ਬੁਰਾ ਲੱਗਦਾ ਹੈ। ਮੈਨੂੰ ਪਤਾ ਹੈ ਕਿ ਜੇ ਮੈਂ ਇਹ ਪਾਊਡਰ ਖਾਂਦੀ ਰਹਾਂਗੀ ਤਾਂ ਮਰ ਜਾਵਾਂਗੀ। ਉਸ ਦੀ ਇਹ ਗੱਲ ਸੁਣ ਕੇ ਮੈਂ ਕਿਸੇ ਮੁਜਰਮ ਵਾਂਗ ਉਸ ਵੱਲ ਵੇਖਿਆ ਤੇ ਪੁੱਛਿਆ ਕਿ ਉਸ ਨੂੰ ਇਹ ਕਿਸ ਨੇ ਕਿਹਾ ਹੈ? ਤਾਂ ਉਹ ਬੋਲੀ ਕਿ ਉਸ ਦਿਨ ਤੇਰੀ ਦੋਸਤ ਮੀਰਾ ਤੈਨੂੰ ਇਹੀ ਕਹਿ ਰਹੀ ਸੀ ਕਿ ਜੇ ਮੈਨੂੰ ਥੋੜ੍ਹਾ ਥੋੜ੍ਹਾ ਜ਼ਹਿਰ ਦਿੱਤਾ ਜਾਂਦਾ ਰਹੇ ਤਾਂ ਮੈਂ ਜਲਦੀ ਮਰ ਜਾਵਾਂਗੀ ਤੇ ਮੇਰੇ ਤੋਂ ਖਹਿੜਾ ਛੁੱਟ ਜਾਵੇਗਾ। ਇਹ ਸੁਣ ਕੇ ਮੈਂ ਮਹਿਕ ਨੂੰ ਜੱਫੀ ਪਾ ਲਈ ਤੇ ਕਿਹਾ ਕਿ ਤੈਨੂੰ ਕੋਈ ਨਹੀਂ ਮਾਰੇਗਾ, ਮੈਂ ਤੇਰੀ ਦੇਖਭਾਲ ਕਰਾਂਗਾ, ਮੈਂ ਤੈਨੂੰ ਕੁਝ ਨਹੀਂ ਹੋਣ ਦੇਵਾਂਗਾ। ਅਗਲੇ ਦਿਨ ਮੈਂ ਮੀਰਾ ਨੂੰ ਸਪਸ਼ਟ ਕਹਿ ਦਿੱਤਾ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰ ਸਕਦਾ। ਹੁਣ ਸਭ ਤੋਂ ਪਹਿਲਾਂ ਮੈਂ ਮਹਿਕ ਦਾ ਇਲਾਜ ਕਰਵਾਉਣਾ ਸੀ। ਮੈਂ ਨੋਟ ਕੀਤਾ ਸੀ ਕਿ ਉਹ ਪਿਆਰ ਨਾਲ ਸਭ ਕੁਝ ਮੰਨ ਲੈਂਦੀ ਹੈ। ਮੇਰੇ ਪਿਆਰ ਨਾਲ ਹੀ ਉਹ ਮੇਰੀਆਂ ਗੱਲਾਂ ਮੰਨਣ ਲੱਗ ਪਈ ਸੀ। ਉਸਨੇ ਘਰ ਨੂੰ ਵੀ ਸਾਫ਼ ਸੁਥਰਾ ਰੱਖਣਾ ਸ਼ੁਰੂ ਕਰ ਦਿੱਤਾ ਤੇ ਮੇਰੇ ਲਈ ਬਹੁਤ ਸਾਰੇ ਛੋਟੇ-ਛੋਟੇ ਕੰਮ ਕਰ ਦਿੰਦੀ ਸੀ। ਮੈਂ ਇਸ ਬਿਮਾਰੀ ਸੰਬੰਧੀ ਇੱਕ ਡਾਕਟਰ ਦਾ ਪਤਾ ਕੀਤਾ ਜੋ ਲੰਡਨ ਵਿੱਚ ਸੀ ਤੇ ਮੈਂ ਅਪਾਇੰਟਮੈਂਟ ਬੁੱਕ ਕਰਵਾ ਲਈ। ਮੈਂ ਆਪਣੀ ਫੈਕਟਰੀ ਆਪਣੇ ਮੈਨੇਜਰ ਦੇ ਹਵਾਲੇ ਕੀਤੀ ਤੇ ਲੰਡਨ ਜਾ ਕੇ ਉਸ ਦਾ ਇਲਾਜ ਸ਼ੁਰੂ ਕਰਵਾ ਦਿੱਤਾ। ਹੌਲੀ-ਹੌਲੀ ਮਹਿਕ ਵਿੱਚ ਸੁਧਾਰ ਹੁੰਦਾ ਜਾ ਰਿਹਾ ਸੀ। ਉਸ ਦੀ ਦਿਮਾਗੀ ਹਾਲਤ ਠੀਕ ਹੁੰਦੀ ਜਾ ਰਹੀ ਸੀ।
ਉਸ ਨੂੰ ਇਹ ਸਮਝ ਆ ਗਈ ਸੀ ਕਿ ਪਿਤਾ ਜੀ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ ਅਤੇ ਹੁਣ ਉਸ ਨੂੰ ਸਾਡੇ ਰਿਸ਼ਤੇ ਬਾਰੇ ਵੀ ਪਤਾ ਲੱਗ ਗਿਆ ਸੀ। ਉਸ ਨੂੰ ਪੂਰਾ ਠੀਕ ਹੋਣ ਵਿੱਚ ਛੇ ਮਹੀਨੇ ਲੱਗ ਗਏ ਸਨ। ਛੇ ਮਹੀਨਿਆਂ ਬਾਅਦ ਮਹਿਕ ਪੂਰੀ ਤਰ੍ਹਾਂ ਠੀਕ ਹੋ ਚੁੱਕੀ ਸੀ ਅਤੇ ਇਹਨਾਂ ਛੇ ਮਹੀਨਿਆਂ ਦੌਰਾਨ ਮੈਂ ਮਹਿਕ ਦੀ ਦੇਖਭਾਲ ਕਰਦੇ ਹੋਏ ਉਸਦੇ ਪਿਆਰ ਵਿੱਚ ਪੂਰੀ ਤਰ੍ਹਾਂ ਡੁੱਬ ਗਿਆ ਸੀ ਅਤੇ ਮਹਿਕ ਵੀ ਮੇਰੇ ਬਿਨਾਂ ਬਿਲਕੁਲ ਵੀ ਨਹੀਂ ਰਹਿੰਦੀ ਸੀ। ਉਹ ਹਮੇਸ਼ਾ ਨਾਲ ਹੀ ਰਹਿੰਦੀ ਸੀ ਅਤੇ ਮੈਨੂੰ ਕਹਿੰਦੀ ਸੀ ਕਿ ਮੈਨੂੰ ਛੱਡ ਕੇ ਨਾ ਜਾਣਾ, ਨਹੀਂ ਤਾਂ ਮੈਂ ਮਰ ਜਾਵਾਂਗੀ। ਮੈਂ ਮਹਿਕ ਨਾਲ ਵਾਅਦਾ ਕੀਤਾ ਸੀ ਕਿ ਮੈਂ ਉਸ ਨੂੰ ਛੱਡ ਕੇ ਕਿਤੇ ਨਹੀਂ ਜਾਵਾਂਗਾ। ਇਸ ਤੋਂ ਬਾਅਦ ਅਸੀਂ ਲੰਡਨ ਤੋਂ ਵਾਪਸ ਆਪਣੇ ਘਰ ਆ ਗਏ। ਮੇਰੇ ਨਾਲ ਇੱਕ ਨਵੀਂ ਮਹਿਕ ਸੀ। ਜਦੋਂ ਮੈਂ ਅਤੇ ਮਹਿਕ ਕਮਰੇ ਵਿੱਚ ਦਾਖਲ ਹੋਏ ਤਾਂ ਮੈਂ ਕਮਰੇ ਦਾ ਸ਼ਿੰਗਾਰ ਦੇਖ ਕੇ ਹੈਰਾਨ ਰਹਿ ਗਈ ਅਤੇ ਫਿਰ ਅਗਲੇ ਹੀ ਪਲ ਉਸ ਦੇ ਚਿਹਰੇ ਤੇ ਸ਼ਰਮ ਦੀ ਲਹਿਰ ਦੌੜ ਗਈ। ਮੈਂ ਆਪਣੇ ਦੋਸਤ ਨੂੰ ਸਾਡੇ ਆਉਣ ਬਾਰੇ ਦੱਸਿਆ ਅਤੇ ਮੈਂ ਉਸ ਨੂੰ ਸਮਝਾ ਦਿੱਤਾ ਸੀ ਕਿ ਸਾਡਾ ਕਮਰਾ ਸੁਹਾਗ ਰਾਤ ਦੀ ਤਰ੍ਹਾਂ ਡੈਕੋਰੇਟ ਕਰਵਾ ਕੇ ਰੱਖਣਾ। ਸਾਡੇ ਵਿਆਹ ਨੂੰ ਅੱਠ ਮਹੀਨੇ ਹੋਣ ਵਾਲੇ ਸਨ ਅਤੇ ਹੁਣ ਤੱਕ ਮੈਂ ਮਹਿਕ ਨੂੰ ਪਤੀ ਦੇ ਤੌਰ ਤੇ ਕਦੇ ਹੱਥ ਨਹੀਂ ਲਾਇਆ ਸੀ। ਮਹਿਕ ਪੂਰੀ ਤਰ੍ਹਾਂ ਠੀਕ ਸੀ ਅਤੇ ਹੁਣ ਮੈਂ ਤੇ ਮਹਿਕ ਆਪਣੀ ਵਿਆਹੁਤਾ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੇ ਸੀ। ਅੱਜ ਦੀ ਰਾਤ ਸਾਡੇ ਵਿਆਹ ਦੀ ਰਾਤ ਸੀ। ਕਮਰੇ ਵਿੱਚ ਗੁਲਾਬ ਦੀ ਮਹਿਕ ਨੇ ਮਹਿਕ ਨੂੰ ਮਦਹੋਸ਼ ਕਰ ਦਿੱਤਾ। ਉਸਦੇ ਚਿਹਰੇ ਤੇ ਸ਼ਰਮ ਅਤੇ ਉਸ ਦੀਆਂ ਝੁਕਦੀਆਂ ਪਲਕਾਂ ਦੇਖ ਕੇ ਮੇਰਾ ਦਿਲ ਬਾਹਰ ਨੂੰ ਆ ਰਿਹਾ ਸੀ। ਮੈਂ ਆਪਣੇ ਆਪ ਤੇ ਬਹੁਤ ਮੁਸ਼ਕਿਲ ਨਾਲ ਕੰਟਰੋਲ ਕੀਤਾ। ਮੈਂ ਮਹਿਕ ਨੂੰ ਆਪਣੀਆਂ ਬਾਹਾਂ ਵਿੱਚ ਚੁੱਕ ਲਿਆ ਤੇ ਬਿਸਤਰੇ ਤੇ ਬਿਠਾ ਦਿੱਤਾ ਤੇ ਉਸ ਨੂੰ ਕਿਹਾ ਕਿ ਅੱਜ ਦੀ ਰਾਤ ਸਾਡੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੈ। ਮੈਂ ਇਸ ਤੋਂ ਪਹਿਲਾਂ ਜੋ ਵੀ ਤੇਰੇ ਨਾਲ ਕੀਤਾ ਸੀ, ਮੈਨੂੰ ਉਮੀਦ ਹੈ ਕਿ ਤੂੰ ਮੈਨੂੰ ਮਾਫ ਕਰ ਦੇਵੇਂਗੀ। ਮਹਿਕ ਨੇ ਕਿਹਾ, ਮਨੋਜ, ਮੈਂ ਤੁਹਾਨੂੰ ਬਹੁਤ ਪਹਿਲਾਂ ਮਾਫ ਕਰ ਦਿੱਤਾ ਸੀ। ਇਹ ਸੁਣ ਕੇ ਮੇਰੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ ਸਨ। ਮੈਂ ਮਹਿਕ ਨੂੰ ਘੁੱਟ ਕੇ ਜੱਫੀ ਪਾ ਲਈ। ਮਹਿਕ ਵੀ ਇਸ ਪਲ ਦਾ ਆਨੰਦ ਮਾਣਨਾ ਚਾਹੁੰਦੀ ਸੀ। ਉਸਨੇ ਮੈਨੂੰ ਵੀ ਘੁੱਟ ਕੇ ਜੱਫੀ ਪਾ ਲਈ ਸੀ। ਇਸ ਤੋਂ ਅੱਗੇ ਸਾਡੀ ਜ਼ਿੰਦਗੀ ਬਹੁਤ ਖੂਬਸੂਰਤ ਹੋਣ ਵਾਲੀ ਸੀ। ਤੁਸੀਂ ਸੁਣੀ ਕਹਾਣੀ ਅਨੋਖਾ ਰਿਸ਼ਤਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।